ਆਰਪੀਡੀ ਚੌਵੀ ਦੇਖ ਰਿਹਾ ਸਾਰੇ ਦਰਸ਼ਕਾਂ ਨੂੰ SODHI NAGRA ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome ਜੀ ਆਇਆਂ ਨੂੰ। ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਹਮੇਸ਼ਾ ਦੀ ਤਰ੍ਹਾਂ ਜ਼ਿੰਦਗੀ ਦੇ ਸਫ਼ਰ ਚੋਂ ਅਮਨ ਰੋਜ਼ੀ ਹੁਣਾਂ ਨਾਲ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਅਮਨ ਜੀ, ਤੁਹਾਡਾ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਭਾਜੀ, thank you ਪਹਿਲਾਂ ਤੁਹਾਡਾ ਕਿ ਤੁਸੀਂ ਮੈਨੂੰ ਅੱਜ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕਰ ਰਹੇ ਹੋ ਤੇ ਬਾਕੀ ਜ਼ਿੰਦਗੀ ਦੇ ਸਫ਼ਰ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਆਪਣੇ ਸੈਗਮੈਂਟ ਦਾ ਨਾਮ ਹੈ ਹਨਾ ਵੀ ਜ਼ਿੰਦਗੀ ਦੇ ਸਫ਼ਰ ਚੋਂ, ਬਹੁਤ ਬੰਦਾ ਹਰੇਕ ਕੋਈ ਸਟਰਗਲ ਜਿਹੜੀ ਆਪਾਂ ਮਿਹਨਤ ਕਰਦੇ, ਜਾਂ ਤੁਸੀਂ ਜਾਂ ਮੈਂ, ਕਿਸੇ ਵੀ ਕਿੱਤੇ ਨੂੰ ਲੈ ਕੇ, ਔਰ ਤੁਹਾਡੀ ਜਿਹੜੀ ਮਿਹਨਤ ਬਹੁਤ ਹਾਰਡ ਰਹੀ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਿਲਕੁਲ। ਹਾਰਡ ਰਹੀ ਹੈ ਕਿਉਂਕਿ ਜਰਨੀ ਹੈ ਇੱਕ, ਬਹੁਤ ਤਰ੍ਹਾਂ ਦੇ ਉਤਾਰ ਚੜ੍ਹਾਅ ਆ।
ਹਾਂਜੀ
ਪਹਿਲਾਂ ਵੀ ਬਹੁਤ ਸਟਰਗਲ ਕੀਤਾ ਸੀ, ਲੇਕਿਨ ਇੱਕ ਮੈਂ ਉਸ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ, ਸਰੋਤਿਆਂ ਦਾ, ਲੇਕਿਨ ਜਿਹੜਾ ਮੇਰਾ ਹੋਣਾ ਸਫ਼ਰ ਹੈ ਕਿ ਮੈਨੂੰ ਸਰੋਤਿਆਂ ਨੇ ਜਿਹੜਾ ਸੋਲੋ ਦੇ ਵਿੱਚ ਸਵੀਕਾਰਿਆ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ।
ਜੀ। ਜੀ ਜੀ।
ਇਹਦੇ 'ਚ ਮੈਨੂੰ ਇੰਨਾ ਜ਼ਿਆਦਾ ਉਹ ਨਹੀਂ ਕਰਨਾ ਪਿਆ ਵੀ ਜੇ ਮੈਂ ਕਹਾਂ ਕਿ ਮੈਨੂੰ ਫਿਰ ਦੁਬਾਰਾ ਤੋਂ ਸਟਰਗਲ ਕਰਨਾ ਪਿਆ। ਜਿਹੜਾ ਮੇਰਾ ਸਟਰਗਲ ਸੀ ਉਹ ਪਹਿਲਾਂ ਬਹੁਤ ਸੀਗਾ, ਜਿਹੜਾ ਇੱਕ ਮੁਕਾਮ ਸੀ ਸਾਡਾ ਉਹ ਉਹ ਬਹੁਤ ਸਟਰਗਲ ਭਰਿਆ ਸੀਗਾ।
ਜੀ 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 ਜੀ। ਔਰ ਖਾਸ ਤੌਰ ਤੇ ਪਹਿਲੇ ਆਪਾਂ ਪਹਿਲੀ ਵਾਲੀ ਗੱਲ ਨਹੀਂ ਕਰਾਂਗੇ, ਪਰ ਫਿਰ ਵੀ ਜਦੋਂ ਤੁਸੀਂ ਸਟਾਰਟਿੰਗ ਸੋਲੋ ਕੀਤੀ ਹੈ, ਪੰਜਾਬ ਦੇ ਮੇਲਿਆਂ ਨੂੰ ਲੈ ਕੇ ਗੱਲ, ਕਿਤੇ ਨਾ ਕਿਤੇ ਥੋੜਾ ਬੰਦਾ ਅੰਦਰੋਂ ਟੁੱਟ ਜਾਂਦਾ ਹਨਾ, ਘਰੇ ਰਹਿਣਾ, ਫਿਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਤੁਹਾਡਾ ਸਰਕਲ ਫੀਲਡ ਨੇ ਭਾਵੇਂ ਤੁਹਾਨੂੰ ਬਹੁਤ ਹੱਲਾਸ਼ੇਰੀ ਦਿੱਤੀ, ਪਰਿਵਾਰ ਦੀ ਤੁਹਾਨੂੰ ਬਹੁਤ ਵੱਡੀ ਸਪੋਰਟ ਜਿਹੜੀ ਰਹੀ ਆ, ਸਭ ਤੋਂ ਵੱਧ ਅਸੀਂ ਸ਼ੁਕਰਾਨਾ ਪ੍ਰਮਾਤਮਾ ਦਾ ਕਰਦੇ ਹਾਂ।
ਹਮ, ਹਾਂਜੀ ਹਾਂਜੀ, ਬਿਲਕੁਲ ਜੀ,
ਲੇਡੀਜ਼ ਵਾਸਤੇ, ਇੱਕ ਲੜਕੀ ਵਾਸਤੇ ਬਹੁਤ ਹਾਰਡ ਹੁੰਦਾ ਜਿਹੜਾ, ਨਹੀਂ ਤੇ ਕਈ ਵਾਰੀ ਆਮ ਹੀ ਆਪਾਂ ਸੁਣਨ ਦੇ ਵਿੱਚ ਆਉਂਦਾ, ਰਹਿਣ ਦਿਓ ਹੁਣ ਉਹ ਗੱਲ ਨਹੀਂ ਬਣਨੀ। ਇਸੇ ਤਰ੍ਹਾਂ ਦੀਆਂ ਬਹੁਤ ਗੱਲਾਂ ਤੁਹਾਨੂੰ ਵੀ ਸੁਣਨ ਨੂੰ ਮਿਲੀਆਂ ਹੋਣੀਆਂ।
ਬਿਲਕੁਲ ਬਿਲਕੁਲ, ਮੈਨੂੰ ਮਿਲੀਆਂ, ਬਹੁਤ ਮਿਲੀਆਂ ਕਿ ਨਹੀਂ ਹਮੇਸ਼ਾ ਤੂੰ ਪਿੱਛੇ ਦੇਖ, ਕੁੜੀਆਂ ਦਾ ਕੁਛ ਨਹੀਂ ਬਣਦਾ ਹਨਾ, ਤੇ then ਬੰਦਾ ਤਾਂ ਆਪਣਾ ਕੰਮ ਚਲਾ ਲੈਂਦਾ।
ਹੂੰ ਹੂੰ ਜੀ।
ਸੋ ਇਹ ਕਿਤੇ ਨਾ ਕਿਤੇ ਗੱਲਾਂ ਮੈਨੂੰ ਹਰਟ ਵੀ ਕਰਦੀਆਂ ਸੀਗੀਆਂ।
ਹੂੰ
ਅਪਸੈਟ ਤਾਂ ਸੀ ਡੈਫੀਨੇਟਲੀ, ਤੁਸੀਂ ਅਪਸੈਟ ਹੋਵੋਗੇ ਜਦੋਂ ਤੁਸੀਂ ਇੱਕ ਮੁਕਾਮ ਤੇ ਹੋ ਤਾਂ ਇੱਕਦਮ ਤੁਸੀਂ ਘਰੇ ਬੈਠ ਜਾਂਦੇ ਆ।
ਜੀ ਜੀ
ਸੋ ਪਰ ਨਹੀਂ, ਮੇਰੀ ਫੈਮਿਲੀ ਮੇਰੀ ਫੈਮਿਲੀ ਕਹਿੰਦੇ ਨਹੀਂ ਤੂੰ ਘਬਰਾਉਣਾ, ਅਸੀਂ ਤੇਰੇ ਨਾਲ ਬੈਠੇ, ਚੱਲ ਹਨਾ ਤੂੰ ਕੰਮ ਸਟਾਰਟ ਕਰ।
ਹੂੰ ਹੂੰ
ਸੋ ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਸਰੋਤਿਆਂ ਨੇ ਮੈਨੂੰ ਇੰਨਾ ਪਿਆਰ ਦੇਣਗੇ।
ਹੂੰ
ਸੋ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ। ਮੈਨੂੰ ਗੱਲਾਂ ਤਾਂ ਬਹੁਤ ਸੁਣਨ ਨੂੰ ਮਿਲੀਆਂ, ਕੁਛ ਨਹੀਂ ਬਣਨਾ ਤੇਰਾ, ਨਹੀਂ ਬਸ ਹੁਣ ਤੇਰਾ ਕਰੀਅਰ ਖਰਾਬ ਹੈ, ਤੂੰ ਬਸ ਨਹੀਂ, ਕੁੜੀ ਕੁਛ ਨਹੀਂ ਕਰ ਸਕਦੀ, ਕੁੜੀ ਦਾ ਕੁਛ ਵੀ ਕੁਛ ਨਹੀਂ ਕਰ ਸਕਦੀ।
ਹੂੰ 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 ਔਰ ਤੁਹਾਡੇ ਫੀਲਡ ਚੋਂ ਤੁਹਾਨੂੰ ਕਿੰਨੀ ਕੁ ਸਪੋਰਟ ਜਿਹੜੀ ਮਿਲੀ ਆ?
ਪਰ ਨਹੀਂ,
ਨਹੀਂ ਤੇ ਕਿ ਅੱਛਾ।
ਬਹੁਤ ਜ਼ਿਆਦਾ ਮੇਰੇ ਫੀਲਡ 'ਚ ਮੈਨੂੰ ਮੇਰੀ ਇੰਡਸਟਰੀ ਨੇ ਮੇਰਾ ਬਹੁਤ ਸਾਥ ਦਿੱਤਾ ਆ, ਸਰੋਤਿਆਂ ਨੇ ਬਹੁਤ ਸਾਥ ਦਿੱਤਾ, ਕਿਉਂਕਿ ਸਰੋਤੇ ਸਮਝਦਾਰ ਨੇ।
ਹੂੰ ਹੂੰ
ਸੋ ਉਹਨਾਂ ਨੇ ਬਹੁਤ ਸਾਥ ਦਿੱਤਾ ਤਾਂ ਹੀ ਆ, ਕਿਉਂਕਿ ਮੈਂ ਇਕੱਲੀ ਤਾਂ ਕੁਛ ਵੀ ਨਹੀਂ ਕਰ ਸਕਦੀ ਸੀ।
ਹੂੰ
ਸੋ ਮੈਂ ਜੋ ਕੁਛ ਵੀ ਮੇਰੀ ਇੰਡਸਟਰੀ ਨੇ, ਮੇਰੇ ਸਰੋਤਿਆਂ ਨੇ, ਸਾਡੇ ਕਲਾਕਾਰ ਭਰਾ ਹੈ ਜਿਹੜੇ, ਉਹਨਾਂ ਨੇ ਬਹੁਤ ਸਾਥ ਦਿੱਤਾ।
ਹੂੰ
ਸੋ ਮੀਡੀਆ ਨੇ ਸਾਥ ਦਿੱਤਾ ਮੇਰਾ ਹੈ ਨਾ।
ਆਏ ਨੂੰ ਜੀ
ਸੋ ਪਹਿਲਾਂ ਤਾਂ ਉਸ ਪਰਮਾਤਮਾ ਨੇ ਦਿੱਤਾ ਹੀ ਦਿੱਤਾ ਤੇ ਆਲਵੇਜ਼ ਦੇ ਰਿਹਾ।
ਜੀ, ਸਹੀ ਗੱਲ ਜੀ। ਔਰ ਪਹਿਲਾ ਪ੍ਰੋਗਰਾਮ ਜਿਹੜਾ ਤੁਹਾਡਾ, ਉਹ ਕਿਸ ਤਰ੍ਹਾਂ ਸਬੱਬ ਬਣਦਾ, ਜਿਹੜਾ ਕੱਲਾ ਸੋਲੋ ਤੁਸੀਂ ਕੀਤਾ, ਤੁਹਾਨੂੰ ਦਿਨ ਉਹ ਸਮਾਂ ਚੇਤੇ ਹੋਣਾ, ਕਿਸ ਤਰ੍ਹਾਂ ਉਹ ਸ਼ੁਰੂਆਤ ਹੁੰਦੀ, ਤੁਹਾਡੇ ਤੱਕ ਕਾਲ ਆਉਂਦੀ ਜਾਂ ਕਿੱਦਾਂ ਕੀ ਬਣਦਾ?
ਮੈਰਿਜ ਫੰਕਸ਼ਨ ਸੀ।
ਮੈਰਿਜ ਫੰਕਸ਼ਨ ਸੀਗਾ ਉਹ ਮੇਰਾ ਪਹਿਲਾ ਸੀਗਾ, ਤੇ ਪਹਿਲਾਂ ਮੈਂ ਸੋਚਿਆ ਮੈਂ ਕੀ ਕਰਾਂ, ਲਾਵਾਂ ਨਾ ਲਾਵਾਂ, ਲਾਵਾਂ ਨਾ ਲਾਵਾਂ।
ਜੀ। ਅੱਛਾ, ਠੀਕ।
ਫਿਰ ਮੈਂ ਕਿਹਾ ਓਕੇ ਕਰਾਂਗੇ। ਜਦ ਮੈਂ ਗਈ, ਮੈਂ ਡਰਦੀ ਡਰਦੀ ਸਟੇਜ ਤੇ ਵੀ ਗਈ, ਬੜੇ ਮਨ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਸੀਗਾ,
ਹੂੰ। ਗੱਲਾਂ ਉਤਰਾਅ ਚੜ੍ਹਾਅ ਕਈ ਵਾਰੀ ਬੰਦਾ ਸੋਚਦਾ ਵੀ ਕਿੱਦਾਂ ਕੀ ਕਰੂੰ, ਹਨਾ?
ਬਹੁਤ ਕੁਝ ਚੱਲ ਰਿਹਾ ਸੀਗਾ।
ਹਾਂ ਜੀ।
ਤੇ ਪਰ ਮੈਂ ਜਦੋਂ ਸਟੇਜ ਤੇ ਚੜ੍ਹੀ ਤਾਂ ਮੈਨੂੰ ਲੱਗਦਾ ਸਰੋਤਿਆਂ ਨੇ ਮੈਨੂੰ ਮੈਨੂੰ ਇੰਨਾ ਕੁ ਹੌਸਲਾ ਦਿੱਤਾ ਕਿ ਮੈਂ ਉਹਨਾਂ ਦਾ ਸ਼ੁਕਰਾਨਾ ਕਿੱਦਾਂ ਕਰਾਂ, ਮੇਰੇ ਕੋਲ ਵਰਡ ਹੀ ਨਹੀਂ ਹੈਗੇ ਸੀ।
ਹੂੰ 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 ਹੂੰ
ਮੈਨੂੰ ਫੀਲ ਹੀ ਨਹੀਂ ਹੋਣ ਦਿੱਤਾ। ਮੈਨੂੰ ਇੱਕ ਜੋ ਜਿੰਨਾ ਡਰ ਮੇਰੇ ਅੰਦਰ ਸੀ, ਮੈਂ ਆਪਣੇ ਘਰੋਂ ਵੀ ਪਾਠ ਕਰਦੀ ਗੱਡੀ 'ਚ ਵੀ, ਹਨਾ, ਸਾਰਾ ਕੁਝ ਸਹੀ ਹੋ ਜੇ, ਕਿਉਂਕਿ ਬਹੁਤ ਕੁਝ ਸੀ।
ਹੂੰ ਹੂੰ ਹੁੰਦਾ ਹੀ ਆ, ਹਾਂਜੀ।
ਲੇਕਿਨ ਉਹ ਸਰੋਤਿਆਂ ਨੇ ਮੇਰਾ ਡਰ ਚੱਕਤਾ, ਮੈਨੂੰ ਇੰਨਾ ਹੌਸਲਾ ਦਿੱਤਾ ਕਿ ਉਸ ਤੋਂ ਬਾਅਦ ਮੈਂ ਦੇਖਿਆ ਨਹੀਂ, ਮੈਂ ਆਪਣਾ ਕਰ ਰਹੀ ਹਾਂ ਕੰਮ।
ਹੂੰ ਹੂੰ ਉਹ ਫਿਰ ਪ੍ਰੋਗਰਾਮ ਤੋਂ ਬਾਅਦ ਦੇ ਵਿੱਚ ਫਿਰ, ਕਿਉਂਕਿ ਜਦੋਂ ਪ੍ਰੋਗਰਾਮ ਲੱਗ ਗਿਆ ਆਪਣੇ ਆਪ ਨੂੰ ਵੀ ਕੌਨਫੀਡੈਂਸ ਹੋ ਜਾਂਦਾ ਵੀ ਪ੍ਰੋਗਰਾਮ ਸ਼ੋਅ ਬਹੁਤ ਵਧੀਆ ਲੱਗਾ, ਉੱਥੋਂ ਹੱਲਾਸ਼ੇਰੀ ਜਿਹੜੀ ਮਿਲ ਜਾਂਦੀ।
ਹਾਂਜੀ
ਫਿਰ ਉੱਥੋਂ ਚਾਹੇ ਵੀਡੀਓ ਦੀ ਆਪਾਂ ਗੱਲ ਕਰੀਏ, ਚਾਹੇ ਰੀਲਾਂ, ਚਾਹੇ ਫੇਸਬੁੱਕ, ਕਿਉਂਕਿ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਯੁੱਗ ਆ, ਹਰੇਕ ਅੱਜ ਕੱਲ੍ਹ ਮੀਡੀਆ ਵਾਲਾ, ਹਰੇਕ ਦੇ ਹੱਥ ਦੇ ਵਿੱਚ ਫੋਨ ਆ, ਕੈਮਰਾ ਆ, ਛੋਟੇ ਛੋਟੇ ਕਲਿੱਪ ਜਿਹੜੇ ਪੈਣੇ ਤੇ ਹਰੇਕ ਪਾਸੇ ਫਿਰ ਦੁਬਾਰਾ ਸੋਲੋ ਦੇ ਤੌਰ ਤੇ ਰੋਜੀ ਦੀ ਚਰਚਾ ਹੋ ਗਈ ਜੀ।
ਬਿਲਕੁਲ, ਉਹ ਇੱਦਾਂ ਹੀ ਉੱਥੇ ਮੀਡੀਆ ਵੀ ਸੀਗਾ ਉਸ ਫੰਕਸ਼ਨ ਦੇ ਵਿੱਚ, ਤੇ then ਮੈਂ ਜਦੋਂ ਸ਼ਾਮ ਨੂੰ ਘਰੇ ਗਈ ਤਾਂ ਸਾਰੇ ਮੀਡੀਆ ਦੇ ਵਿੱਚ ਸੀ ਕਿ ਰੋਜ਼ੀ ਦਾ ਪਹਿਲਾ ਸ਼ੋਅ, ਰੋਜ਼ੀ ਦਾ ਪਹਿਲਾ ਸ਼ੋਅ ਕੱਲੀ ਦਾ।
ਹੂੰ ਹੂੰ
ਬਸ ਇਹੀ, ਮੈਂ ਐਵੇਂ ਕਿਉਂ ਕਵਾਂ, ਮੀਡੀਆ ਨੇ ਵੀ ਸਾਥ ਦਿੱਤਾ, ਕਿਉਂਕਿ ਮੈਂ ਇੰਨੇ ਜੋਗੀ ਨਹੀਂ ਸੀ ਕਿ ਮੈਂ ਆਪ ਗਾਣਾ ਉਹ ਵੀ ਬਹੁਤ ਤੁਸੀਂ ਕਰ ਸਕੋ, ਲੇਕਿਨ ਹਰ ਕਿਸੇ ਨੇ ਸਾਥ ਦਿੱਤਾ ਤੇ ਮੈਂ ਉਸ ਸਾਰਿਆਂ ਦਾ ਧੰਨਵਾਦ ਕਰਦੀ
ਹੂੰ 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 ਜੀ। ਗੱਲਾਂ ਬਾਤਾਂ ਇਸੇ ਤਰ੍ਹਾਂ ਆਪਾਂ ਕਰਦੇ ਰਵਾਂਗੇ। ਕਿਸੇ ਨਾ ਕਿਸੇ ਤੁਹਾਡੇ ਪਹਿਲੇ ਗਾਣੇ ਦੇ ਕੋਈ ਬੋਲ ਜਿਹੜੇ ਆਪਾਂ ਉਹ ਦੋ ਕੁ ਆਪਣੇ ਦਰਸ਼ਕਾਂ ਦੇ ਰੂਬਰੂ ਕਰੀਏ, ਕਿਸੇ ਦੇ ਵੀ ਸੋਲੋ ਦੇ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ
ਹਾਂ। ਡੂਇਟ ਦੇ ਵਿੱਚ ਸੋਲੋ ਜਿਹੜਾ ਮੇਰਾ ਹੁਣ Song ਆਇਆ ਵੈਲੀ, ਤੇ ਮੈਂ ਉਹਦੇ ਤੁਹਾਡੇ ਨਾਲ ਬੋਲ ਸਾਂਝੇ ਕਰਦੀ ਹਾਂ।
ਜੀ।
ਹੋ ਬਦਲੇ ਜੋ ਭੀੜ ਵੇਖ ਕੇ ਕਾਹਦਾ ਉਹ ਪਿਆਰ ਸੋਹਣਿਆ, ਚੱਲੇ ਨਾ ਲੋੜ ਪੈਣ ਤੇ ਕਾਹਦਾ ਹਥਿਆਰ ਸੋਹਣਿਆ, ਜੀਤੋ ਤੰਗ ਹੋਣ ਮੁਸਾਫਰ, ਜੀਤੋ ਤੰਗ ਹੋਣ ਮੁਸਾਫਰ, ਕਾਹਦੀ ਉਹ ਰੈਲੀਆਂ,
ਹੂੰ ਹੂੰ ਹੂੰ
ਸੁੱਤੇ ਨੂੰ ਵੱਢ ਜਾਵੇ ਜੋ ਕਾਹਦਾ ਉਹ ਵੈਲੀਆਂ, ਸੁੱਤੇ ਨੂੰ ਵੱਢ ਜਾਵੇ ਜੋ ਕਾਹਦਾ ਉਹ ਵੈਲੀਆਂ, ਸੁੱਤੇ ਨੂੰ ਵੱਢ ਜਾਵੇ ਜੋ।
ਹੂੰ ਵੇਲੀ ਆ। ਹੂੰ ਬਹੁਤ ਵਧੀਆ। ਔਰ ਪਹਿਲਾਂ ਕਿੱਥੇ ਤੁਸੀਂ ਡਿਊਟ ਗਾਉਂਦੇ ਸੀ, ਉਦੋਂ ਵੀ ਕਿਤੇ ਇੱਦਾਂ ਸੋਲੋ ਗਾਣਾ ਗਾਉਣ ਦਾ ਮੌਕਾ ਮਿਲਦਾ ਸੀ ਕਿ ਨਹੀਂ?
ਹਾਂਜੀ, ਨਹੀਂ, ਮੈਂ ਸੋਲੋ ਗਾਉਂਦੀ ਸੀ।
ਹਾਂ।
ਮੇਰੇ ਹਮੇਸ਼ਾ ਜਦੋਂ ਫਰਮਾਇਸ਼ ਆਂਦੀ ਸੀਗਾ, ਮੇਰੇ ਇੱਕ ਦੋ ਪਹਿਲਾਂ ਸੋਲੋ ਆਇਆ, ਉਹ ਵੀ ਲੋਕ ਤਾਥੀ ਸੀ।
ਹੂੰ ਹੂੰ ਕਿਤੇ ਉਦੋਂ ਨਹੀਂ ਇੱਦਾਂ ਸਬੱਬ ਬਣਿਆ ਵੀ ਬਣਿਆ ਵੀ ਮੈਂ ਇਕੱਲੀ ਇੱਕ ਦੋ ਗਾਣੇ ਜਿਹੜੇ ਕਰਾਂ?
ਨਹੀਂ, ਮੈਂ ਪਹਿਲਾਂ ਕੀਤੇ ਆ, ਲੇਕਿਨ ਮੈਂ ਪੂਰੀ ਐਲਬਮ ਕਦੀ ਨਹੀਂ ਕੀਤੀ ਮੇਰੇ।
ਹਾਂ, ਐਲਬਮ ਨਹੀਂ ਕੀਤੀ, ਉੱਦਾਂ ਕੀਤੇ।
ਹਾਂਜੀ, ਇੱਕ ਇੱਕ ਦੋ ਕੀਤੇ ਆ ਬਸ ਸੋਲੋ।
ਠੀਕ ਹੈ, ਠੀਕ ਹੈ। ਤੇ ਫਿਰ ਅੱਜ ਇਸ ਤਰ੍ਹਾਂ ਆਪਾਂ ਹੁਣ ਗੱਲਾਂ ਬਾਤਾਂ ਇਹ ਕਰ ਰਹੇ ਹਾਂ ਜਾਂ ਜੋ ਵੀ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ ਮੇਲੇ, ਤੁਹਾਡੇ ਮੇਲੇ ਤੇ ਮੇਲਾ ਜਿਹੜਾ, ਕਿਉਂਕਿ ਪਹਿਲਾਂ ਵੀ ਤੁਸੀਂ ਲਾਉਂਦੇ ਰਹੇ, ਬਾਅਦ ਦੇ ਵਿੱਚ ਵੀ ਤੁਹਾਡੇ ਮੇਲਿਆਂ ਦੇ ਵਿੱਚ ਬਿਜ਼ੀ ਰਹੇ, ਤੇ ਫਿਰ ਉਹ ਦੇਖ ਲਓ ਪੰਜਾਬ ਦੇ ਵਿੱਚ ਜਿਹੜੀ ਤੁਹਾਡੀ ਮਿਹਨਤ ਆ, ਕੈਨੇਡਾ ਦੀ ਗੱਲ ਕਰਾਂ, ਇੰਗਲੈਂਡ ਦੀ ਗੱਲ ਕਰਾਂ, ਇੱਧਰ ਦਾ ਫਿਰ ਟੂਰ ਦਾ ਇਹ ਸਬੱਬ ਫਿਰ ਕਿਸ ਤਰ੍ਹਾਂ ਬਣਦਾ ਤੁਹਾਡਾ?
ਹਾਂਜੀ ਹਾਂਜੀ। ਮੈਂ ਜਦੋਂ ਕੁ ਸਟੇਜ ਸ਼ੋਅ ਲਾਣੇ ਸ਼ੁਰੂ ਕੀਤੇ, ਮੈਨੂੰ ਬਹੁਤ ਯਾਨੀ ਕਿ ਟੂਰ ਕਾਫੀ ਆਏ ਸੀਗੇ ਤੇ ਉਹੀ ਮੇਰੇ ਅੰਦਰ ਡਰ ਸੀਗਾ, ਡਰ ਬਹੁਤ ਜ਼ਿਆਦਾ ਸੀਗਾ ਵੀ ਇੱਕ ਨੂੰ ਨਹੀਂ ਪਤਾ ਨਹੀਂ ਜਿੱਦਾਂ ਜਾਂ ਤਾਂ ਕਈ ਹੁੰਦੇ ਨਹੀਂ ਤੂੰ ਕੁਛ ਕਰ ਹੀ ਨਹੀਂ ਸਕਦੀ ਕਰ ਹਨਾ, ਇਹ ਚੀਜ਼ਾਂ ਹੋ ਜਾਂਦੀਆਂ ਵੀ ਨਹੀਂ ਪਤਾ ਨਹੀਂ ਜਾਊਂਗੀ ਕਿੱਦਾਂ, ਪਰ ਨਹੀਂ ਫਿਰ ਸਟਰੋਂਗ ਅੰਦਰੋਂ ਹੀ ਬਣੀ ਵੀ ਨਹੀਂ ਕਿੰਨੀ ਕੁ ਦੇਰ ਹਨਾ।
ਹੂੰ। ਓਕੇ। ਜੋ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ। ਹਾਂਜੀ।
ਜਾਂ ਮੈਂ ਪਹਿਲਾਂ ਡਰਦੀ ਸੀ ਮੀਡੀਆ ਦੇ ਵਿੱਚ ਆਉਣ ਨੂੰ, ਫਿਰ ਮੈਂ ਕਿਹਾ ਮੈਂ ਆਖਿਰਕਾਰ ਕਿੰਨੀ ਕੁ ਦੇਰ ਘਰੇ ਬੈਠੂੰਗੀ, ਇਹ ਤਾਂ ਜਰਨੀ ਆ ਤੇ then ਮੈਨੂੰ ਸਾਰਿਆਂ ਨੂੰ ਫੇਸ ਕਰਨਾ ਪੈਣਾ।
ਹਾਂ। ਹੂੰ।
ਤੇ ਬਸ ਏਦਾਂ ਹੁਣ ਜਦੋਂ ਟੂਰ ਆਏ ਤੇ ਪਹਿਲੇ ਸਾਰਿਆਂ ਨਾਲੋਂ ਪਹਿਲਾਂ ਮੈਂ ਕੈਨੇਡਾ ਦਾ ਟੂਰ, ਫਿਰ ਯੂਕੇ ਦਾ ਟੂਰ, ਹੁਣ ਅਮਰੀਕਾ ਵੀ ਜਾਣਾ ਆ।
ਹੂੰ ਹੂੰ
ਸੋ ਜਦੋਂ ਮੈਂ ਕੈਨੇਡਾ ਹੀ ਉਦੋਂ ਵੀ ਸੇਮ ਮੇਰੇ 'ਚ ਉਹੀ ਡਰ ਸੀ ਵੀ ਹੋ ਸਕਦਾ ਪੰਜਾਬ ਦੀ ਆਡੀਅੰਸ ਡਿਫਰੈਂਟ ਹੋਵੇ ਜਾਂ ਇਹ, ਪਰ then ਇੱਥੇ ਵੀ ਮੈਨੂੰ ਬਹੁਤ ਪਿਆਰ ਮਿਲਿਆ।
ਹੂੰ ਹੂੰ ਹੂੰ
ਵੀ ਹਰ ਮੈਂ ਦੇਣਾ ਨਹੀਂ ਦੇ ਸਕਦੀ, ਮੈਂ ਕਦੀ ਜਿੰਨਾ ਕੁ ਮੈਨੂੰ ਕਿਹਾ ਜਾਂਦਾ ਸੀ ਕਿ ਕੁੜੀ ਨਹੀਂ ਨਹੀਂ, ਬਟ ਮੈਂ ਕਹਿੰਦੀ ਨਹੀਂ, ਮੈਨੂੰ ਸਰੋਤਿਆਂ ਨੇ
ਹੂੰ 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 ਹੂੰ। ਰੋਜੀ ਜੀ, ਕੋਈ ਇਸੇ ਤਰ੍ਹਾਂ ਦੀ ਗੱਲ ਨਹੀਂ ਰੱਖਣੀ, ਕਿਉਂਕਿ ਅੱਗੇ ਨਾਲੋਂ ਤੁਸੀਂ ਫੇਸ ਪੱਖੋਂ ਵੀ, ਸਿਹਤ ਪੱਖੋਂ ਵੀ ਸਟ੍ਰੈਸ ਫ੍ਰੀ ਲੱਗਦੇ ਹੋ ਮੈਨੂੰ।
<laughs> ਤੁਸੀਂ ਜਾਣੀ ਜਾਣਾ।
ਨਹੀਂ ਜਾਣੀ ਜਾਣ ਤੇ ਚਲੋ ਠੀਕ ਆ, ਪਰ ਕਿਤੇ ਨਾ ਕਿਤੇ ਹੈਗਾ ਹਨਾ ਹੁਣ, ਕਿਉਂਕਿ ਜਿਹੜੀਆਂ ਤੁਹਾਡੀਆਂ ਸਟੇਜਾਂ ਵੀ ਦੇਖਦੇ ਆ ਹਨਾ, ਕੋਈ ਇਹ ਮਸਕੇ ਵਾਲਾ ਕੰਮ ਨਹੀਂ, ਕਿਉਂਕਿ ਆਪਾਂ ਭਾਵੇਂ ਇੱਕ ਦੂਸਰੇ ਨੂੰ ਲੰਬੇ ਸਮੇਂ ਤੋਂ ਜਾਣਦੇ ਆ, ਪਰ ਹੁਣ ਤੁਸੀਂ ਜੋ ਸਟੇਜ ਤੇ ਆ ਬਹੁਤ ਖੁੱਲ੍ਹ ਕੇ ਗਾਉਂਦੇ ਹੋ।
ਹਾਂਜੀ, ਪਤਾ ਨਹੀਂ ਜਾਂ ਹੁਣ ਮੈਂ ਇਕੱਲੀ ਆ ਕਿ ਮੈਨੂੰ ਹੀ ਸਾਰੀ ਸਟੇਜ ਕਵਰ ਕਰਨੀ ਹੈ ਹਨਾ, ਜਾਂ ਇਹ ਵੀ ਹੋ ਸਕਦਾ।
ਸਾਂਭਣੀ ਪੈਂਦੀ, ਹਾਂ ਇਹ ਵੀ ਹੋ ਸਕਦਾ। ਹਾਂ
ਸੋ ਮੈਂ ਤਾਂ ਪਰਫਾਰਮ ਹੀ ਕਰਦੀ ਹਾਂ ਜਿੱਦਾਂ।
ਹਾਂ, ਠੀਕ ਹੈ ਜੀ। ਤੇ ਜਿੱਥੇ ਆਪਾਂ ਗਾਣਿਆਂ ਦੀ ਗੱਲ ਕਰਦੇ, ਫਿਰ ਜਿਹੜੇ ਤੁਹਾਡੇ ਜਿਵੇਂ ਆ ਵੈਲੀ Song ਆ ਜਾਂ ਹੋਰ ਵੀ ਜਿਹੜੇ ਤੁਸੀਂ ਰਿਕਾਰਡ ਕੀਤੇ ਆ, ਤੇ ਇਹ ਫਿਰ ਕਿਸ ਤਰ੍ਹਾਂ ਜਿਹੜਾ ਤੁਹਾਡਾ ਸਬੱਬ ਬਣਦਾ?
ਜਿਹੜਾ ਵੈਲੀ Song ਆ ਨਾ, ਇਹ ਕਾਰਗਿਲ ਉੱਥੇ ਉਹਨਾਂ ਦੀ ਫੌਜ ਚੋਂ ਨੇਗੇ ਭਾਜੀ, ਉਹਨਾਂ ਦੀ ਡਿਊਟੀ ਡਿਊਟੀ ਆ ਉੱਥੇ, ਤੇ Then ਉਹਨਾਂ ਨੇ ਬ੍ਰਦਰ ਨੂੰ WhatsApp ਕੀਤਾ ਸੀਗਾ, ਕਹਿੰਦੇ ਵੀ ਮੈਂ ਇੱਦਾਂ ਲਿਖਦਾ ਆ ਭਾਜੀ, ਜੇ ਭੈਣ ਜੀ ਗਾ ਦੇਣ ਮੇਰਾ Song।
ਓਕੇ। ਓਕੇ। ਠੀਕ ਹੈ। Okay.
ਸੋ ਸਾਨੂੰ ਵਧੀਆ ਲੱਗਿਆ ਤੇ ਫਿਰ ਅਸੀਂ ਸਚਿਨ ਊਜਾ ਜੀ ਦੇ ਮਿਊਜ਼ਿਕ ਦੇ ਵਿੱਚ ਕੀਤਾ ਤੇ ਐਂਜਲ ਰਿਕਾਰਡ ਵੱਲੋਂ ਕੀਤਾ ਗਿਆ।
ਹੂੰ।
ਤੇ ਇੱਕ ਮੇਰਾ ਹੋਰ ਗਾਣਾ ਆਇਆ ਟਰੂ ਲਾਈਜ਼, ਉਹ ਬੱਬੂ ਬਰਾੜ ਵੀਰੇ ਨੇ ਕੀਤਾ ਦਿਲ ਸਾਂਝ ਰਿਕਾਰਡ ਵੱਲੋਂ।
ਜੀ। ਠੀਕ ਹੈ। ਤੇ ਬੱਬੂ ਬਰਾੜ ਨਾਲ ਫਿਰ ਉਹ ਕਿੱਦਾਂ ਤੁਹਾਡੇ ਤੱਕ ਅਪਰੋਚ ਕਰਦੇ ਜਾਂ ਤੁਹਾਡੀ ਮੁਲਾਕਾਤ ਕਿੱਦਾਂ?
ਨਹੀਂ, ਪਹਿਲਾਂ ਮੈਂ ਮਿਲੀ ਹੋਈ ਸੀ ਵੀਰ ਜੀ ਉਹਨਾਂ ਨੂੰ, ਕਾਫੀ ਵਾਰੀ ਅਸੀਂ ਮਿਲੇ ਆ, ਲੇਕਿਨ ਇੱਦਾਂ ਹੀ ਫਿਰ ਮੈਨੂੰ ਉਹਨਾਂ ਦੀ ਕਾਲ ਆਈ ਸੀ ਕਿ ਭੈਣੇ ਆਪਾਂ ਗਾਣਾ ਕਰੀਏ, ਤੇ ਮੈਂ ਕਿਹਾ ਹਾਂਜੀ ਜ਼ਰੂਰ।
ਓਕੇ, ਠੀਕ ਹੈ, ਠੀਕ। ਹੂੰ। ਹੂੰ।
ਮੈਂ ਤਾਂ ਹਨਾ ਮੈਨੂੰ ਤਾਂ ਚਾਹੀਦੇ ਸੀ ਕਿ ਟਰੈਕ ਜਿੰਨੇ ਵੀ ਹੁਣ ਵੱਧ ਤੋਂ ਵੱਧ ਕਰਾਂ।
ਹਾਂਜੀ ਹਾਂਜੀ, ਆਈ ਨੋ।
ਸੋ ਤੇ ਬਸ ਇੰਨਾ ਹੀ ਹੋਇਆ, ਉਹ ਕਹਿੰਦੇ ਚੱਲ ਠੀਕ ਆ ਫਿਰ ਮੈਂ ਨਾ ਡਬਿੰਗ ਦਾ ਟਾਈਮ ਲੈਣਾ। ਉਹਨਾਂ ਨੇ ਇੰਨੀ ਕੁ ਜਲਦੀ ਸਾਰਾ ਕੰਮ ਕੀਤਾ, ਅੱਜ ਗੱਲ ਹੋ ਰਹੀ ਆ ਤੇ ਕੱਲ ਨੂੰ ਕਹਿੰਦੇ ਸਟੂਡੀਓ ਆਪਣਾ ਬੁੱਕ ਆ ਵੀ ਆਪਾਂ ਡਬਿੰਗ ਕਰਨੀ, ਬਸ ਡਬਿੰਗ ਏਦਾਂ ਹੀ ਕੀਤੀ ਨਾਲ ਦੀ ਨਾਲ ਹੀ Song।
ਓਕੇ। ਹੂੰ। ਹੂੰ। ਰੋਜੀ, ਚਲੋ ਫਿਰ ਮੈਂ ਬਾਹਲੀਆਂ ਗੱਲਾਂ ਨਹੀਂ ਦੁਹਰਾਉਣੀਆਂ ਚਾਹੁੰਦਾ, ਪਰ ਇੱਕ ਦੋ ਗੱਲਾਂ ਮਨ 'ਚ ਸਵਾਲ ਆ ਉਹ ਮੈਂ ਚਾਹੁੰਦਾ ਕਰਨੇ ਵੀ ਜ਼ਰੂਰੀ ਆ। ਜਿਵੇਂ ਜੋੜੀ ਤੋਂ ਬਾਅਦ ਦੇ ਵਿੱਚ ਜੋ ਵੀ ਜਦੋਂ ਤੁਸੀਂ ਘਰੇ ਸੀਗੇ, ਉਦੋਂ ਕਿਸੇ ਨਾ ਕਿਸੇ ਮੇਲ ਨੇ ਵੀ ਅਪਰੋਚ ਕੀਤਾ ਹੋਣਾ ਵੀ ਆਪਾਂ ਇਕੱਠੇ ਜਿਹੜਾ ਡਿਊਟ ਗਾਉਂਦੇ?
ਹਾਂ, ਕਾਫੀ ਕਾਲਸ ਆਈਆਂ ਪਰ ਮੈਂ ਨਹੀਂ, ਮੈਂ ਡੂਇਟ ਕਰਨਾ ਹੀ ਨਹੀਂ ਸੀ ਹੁਣ।
ਹਾਂ, ਵੀ ਧਾਰ ਹੀ ਲਿਆ ਸੀ ਵੀ ਨਹੀਂ ਹੁਣ ਗਾਉਣਾ ਤਾਂ ਸੋਲੋ ਹੀ ਗਾਉਣਾ।
ਨਹੀਂ ਪਤਾ ਨਹੀਂ ਕਿਉਂ ਮੈਨੂੰ ਸਾਰਿਆਂ ਨੇ, ਮੈਂ ਨਾ ਇੱਕ ਇੰਟਰਵਿਊ 'ਚ ਕਿਹਾ, ਮੈਂ ਉਹੀ ਤੁਹਾਡਾ ਨਾ ਇੰਟਰਵਿਊ ਕਰਨ ਦਾ ਵੀ ਤਾਂ ਫਾਇਦਾ ਹੈ ਕਿ ਤੁਸੀਂ ਆਪਣੇ ਦਿਲ ਦੀ ਗੱਲ ਤੁਸੀਂ ਪਬਲਿਕ ਤੱਕ ਰੱਖ ਸਕੋ।
ਹਾਂ, ਕਿਉਂਕਿ ਆਪਾਂ ਪਹਿਲਾਂ ਵੀ ਤੁਹਾਨੂੰ ਪਤਾ ਮੇਰੀ ਨੇਚਰ ਦਾ, ਆਪਣਾ ਕਿਤੇ ਵੀ ਆਪਾਂ ਇੰਟਰਵਿਊ ਕਰਦੇ ਹਾਂ, ਮੈਂ ਕਦੇ ਵੀ ਬੰਦਿਸ਼ ਨਹੀਂ ਰੱਖਦਾ ਨਾ ਵੀ ਤੁਸੀਂ ਆਹ ਚੀਜ਼ ਨਹੀਂ ਕਹਿ ਸਕਦੇ। ਮੈਂ ਚਾਹੁੰਦਾ ਹੁੰਦਾ ਵੀ ਜਿਹਦੀ ਆਪਾਂ ਇੰਟਰਵਿਊ ਕਰਨੀ ਉਹਨਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ।
ਯਾ, ਤੇ ਮੈਂ ਉਦੋਂ ਸਿਰਫ ਇੱਕ ਇੰਨੀ ਗੱਲ ਕਹੀ ਸੀ ਕਿ ਮੈਂ ਕਿਸੇ ਨੂੰ ਵੀ ਕਿ ਅਗਰ ਮੈਥੋਂ ਕੋਈ ਫੀਮੇਲ ਆਰਟਿਸਟ ਜਿਹਨੇ ਇਸ ਪ੍ਰੋਫੈਸ਼ਨਲ ਜਾਣਾ, ਮੈਨੂੰ ਕੋਈ ਕਹੂਗਾ ਤਾਂ ਮੈਂ ਕਿਸੇ ਨੂੰ ਸਲਾਹ ਨਹੀਂ ਦਊਂਗੀ।
ਹੂੰ
ਮੈਨੂੰ ਸਾਰੇ ਕਹਿੰਦੇ ਤੂੰ ਇਹ ਚੀਜ਼ ਰੋਂਗ ਬੋਲੀ ਹੈ, ਹਨਾ ਹਨਾ ਤੂੰ ਕਿਉਂ ਕਿਹਾ ਵੀ ਐਦਾਂ ਤਾਂ do it, ਜੇ ਹੋ ਜਾਊਗਾ, ਉਹ ਹੋ ਜਾਊਗਾ।
ਨਹੀਂ, ਕਿਤੇ ਰੋਂਗ ਨੇ। ਹਾਂ,
ਸੋ ਮੇਰਾ ਉੱਥੇ ਮੇਰਾ ਐਕਸਪੀਰੀਅੰਸ, ਤੂੰ ਅਠਾਰਾਂ ਸਾਲ ਗਾ ਕੇ ਆਪ ਤੂੰ ਇੰਨੀ ਗੱਲ ਕਹਿ ਰਹੀ ਆ।
ਹੂੰ
ਮੈਂ ਪਹਿਲਾਂ ਵੀ ਕਹੀ ਸੀ, ਤੁਹਾਡੀ ਇੱਕ ਜਰਨੀ ਹੁੰਦੀ ਆ, ਉਹ ਤੁਹਾਨੂੰ ਪਤਾ ਹੁੰਦਾ, ਲੇਕਿਨ ਹਰ ਇੱਕ ਚੀਜ਼ ਦੀ ਲਿਮਟ ਤੇ ਹੁੰਦਾ। ਸੋ ਮੈਂ ਨਹੀਂ ਚਾਹੁੰਦੀ ਕਿ ਜੋ ਅਸੀਂ ਫੀਮੇਲ ਡੂਇਟ ਦੇ ਵਿੱਚ ਆਰਟਿਸਟ ਕੁੜੀਆਂ ਨੇ ਫੇਸ ਕੀਤਾ ਜਾਂ ਹੋਰ ਕਰਨ। ਮੈਨੂੰ ਲੱਗਦਾ ਕਿ ਫੀਮੇਲ ਦੀ ਲਾਈਫ ਨਹੀਂ ਰਹਿ ਜਾਂਦੀ ਉਹਦੇ ਵਿੱਚ, ਵੀ ਖਤਮ ਆ, ਸਾਨੂੰ ਦੁਬਾਰਾ ਤੋਂ ਫਿਰ ਸਫ਼ਰ ਕਰਨਾ ਪੈਂਦਾ।
ਹੂੰ ਹੂੰ ਹੂੰ
ਇਹ ਤਾਂ ਹੁਣ ਮੈਂ ਕਹੂੰਗੀ ਤੁਸੀਂ ਪਿੱਛੇ ਵੀ ਜਾ ਕੇ ਦੇਖੋ ਨਾ, ਹੋਰ ਵੀ ਫੀਮੇਲ ਆਰਟਿਸਟ ਬਹੁਤ ਆ।
ਆਈ ਨੋ, ਬਹੁਤ ਆ। ਜੇ ਆਪਾਂ ਦੇਖਦੇ ਕਈ ਤੇ ਘਰੋਂ ਘਰੀ ਬਹਿ ਕੇ, ਹਨਾ।
ਉਲਟਾ ਬਾਜੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਸਾਨੂੰ ਜੋ ਜੋ ਸੁਣਨਾ ਪੈਂਦਾ।
ਹੂੰ
ਸੋ ਠੀਕ ਹੈ, ਨਹੀਂ ਟੈਨਸ਼ਨ ਨਹੀਂ ਹੈ ਮੈਨੂੰ, ਉਹ ਨਹੀਂ,
ਤੁਸੀਂ ਨਾ ਟੈਨਸ਼ਨ ਨਹੀਂ ਲੈਣੀ ਤੁਸੀਂ ਹੁਣ ਸਾਰਾ। ਹਾਂ, ਆਈ ਨੋ, ਪਰ ਫਿਰ ਵੀ ਕਿਤੇ ਨਾ ਕਿਤੇ ਪਹਿਲਾਂ ਚੇਤਾ ਕਰਕੇ ਬੰਦੇ ਨੂੰ ਹੁੰਦਾ ਆਪਣਾ। ਹਾਂ,
ਪਰ ਮੈਨੂੰ ਇਹ ਹੁੰਦਾ ਹੁੰਦਾ ਕਿ ਹੋ ਸਕਦਾ ਕਿ ਜੋ ਕੁਝ ਤੁਸੀਂ ਕੀਤਾ, ਜਾਂ ਮੈਂ ਨਹੀਂ ਚਾਹੁੰਦੀ ਕਿ ਕੋਈ ਹੋਰ ਫੀਮੇਲ ਆਰਟਿਸਟ ਜਾਂ ਹਨਾ, ਤੁਸੀਂ ਤਾਂ ਆਪਣਾ ਕੰਮ ਕਰਦੇ ਆ, ਵਰਕ ਕਰਦੇ ਆ, ਲੇਕਿਨ ਕਹਿੰਦੇ ਨਾ ਸ਼ੌਹਰਤ ਤੁਹਾਨੂੰ ਕਿਤੇ ਨਾ ਕਿਤੇ ਕੁਝ ਦੇ ਕੇ ਜਾਂਦੀ, ਤੁਹਾਡੇ ਤੋਂ ਖੋ ਕੇ ਵੀ ਬਹੁਤ ਕੁਝ ਲੈ ਜਾਂਦੀ ਹੈ।
ਹੂੰ ਹੂੰ ਆਈ ਨੋ। ਔਰ ਹੋਰ ਲਾਈਫ ਦੇ ਵਿੱਚ ਗਾਂਹ ਕੋਈ ਜਿਵੇਂ ਹੁਣ ਤੁਸੀਂ ਗਾਉਂਦੇ ਤਾਂ ਹੈ ਹੀ ਆ, ਕੋਈ ਫਿਲਮ ਦੀ, ਕੋਈ ਕਿਸੇ Song ਦੀ ਇੱਦਾਂ ਆਫਰ ਵਗੈਰਾ ਪੰਜਾਬੀ ਫਿਲਮਾਂ ਨੂੰ ਲੈ ਕੇ?
ਹਮ ਹਾਂ, ਪੰਜਾਬੀ ਮੂਵੀਜ਼ ਦੇ ਵਿੱਚ Song ਜਿਹੜਾ ਉਹਦੀ ਉਹ ਵੀ ਆ ਰਿਹਾ ਤੇ ਹੋਰ ਵੀ ਕਾਫੀ ਟਰੈਕ ਹੋ ਚੁੱਕੇ ਆ।
ਓਕੇ,
Then
ਠੀਕ ਹੈ
ਹੁਣ ਨਾਲ ਦੀ ਨਾਲ ਸਰੋਤਿਆਂ ਦੇ ਰੂਬਰੂ ਕਰਾਂਗੇ।
ਜੀ। ਤੇ ਆਪਾਂ ਕਿਸੇ ਨਾ ਕਿਸੇ ਹੋਰ ਗਾਣੇ ਦੇ ਦੋ ਬੋਲ ਹੋ ਜਾਣ ਆ, ਬੱਬੂ ਬਰਾੜ ਵਾਲੇ ਦੇ ਗਾਣੇ ਦੇ ਕਰਦੇ ਆਪਾਂ, ਹਨਾ ਹਨਾ।
ਬਿਲਕੁਲ, ਹਾਂਜੀ ਹਾਂਜੀ, ਇਹ ਵੀ ਇਹ ਤਾਂ ਮੈਂ ਪੱਕਾ ਸੁਣਾਉਣਾ ਹੀ ਆ ਵੀਰੇ ਦਾ ਗਾਣਾ, ਤੇ ਕਿਉਂਕਿ ਮੇਰਾ ਦੂਸਰਾ,
ਆਈ ਨੋ, ਹਾਂ ਹਾਂ। ਪਰ ਇਹ ਵੀ ਕਿਤੇ ਨਾ ਕਿਤੇ ਕਹਿੰਦੇ ਤੇ ਨਹੀਂ ਵੀ ਜਦੋਂ ਹੁਣ ਜਿਵੇਂ ਤੁਹਾਡੇ ਗਾਣੇ ਆ ਰਹੇ ਆ ਵੀ ਆਪਾਂ ਲਾ ਕੇ ਕਿਸੇ ਨੂੰ ਕਹਿ ਰਹੇ, ਕਈ ਵਾਰੀ ਵੈਸੇ ਹੋ ਜਾਂਦਾ ਇਦਾਂ, ਹਨਾ ਹਨਾ।
ਮੈਂ ਤਾਂ ਹੈਰਾਨ ਹੋਈ ਪਈ ਆ ਵੀ ਪਤਾ ਨਹੀਂ ਕਿਉਂ ਮੈਂ ਕੋਈ ਵੀ ਗਾਣਾ ਗਾਉਂਦੀ ਆ ਨਾ, ਪਤਾ ਨਹੀਂ ਕਿਉਂ ਹਰੇਕ ਗੱਲ ਨੂੰ ਕਹਿ ਦਿੰਦੇ ਆ ਵੀ ਤੂੰ ਆਹ ਗਾਣਾ ਲਾ ਕੇ ਗਾਇਆ, ਆਹ ਗਾਣਾ ਲਾ ਕੇ, ਬਟ ਨਹੀਂ, ਹੁਣ ਸੱਚੀਆਂ ਗੱਲਾਂ ਆ, ਆਪ ਲੋਕ ਤੱਤ ਤਾਂ ਉਹੀ ਹੁੰਦਾ ਕਿ ਸਮਾਜ 'ਚ ਕੀ ਕੁਝ ਚੱਲਦਾ, ਤਾਂ ਪਤਾ ਨਹੀਂ ਚਲੋ ਕੋਈ ਟਾਈਮ ਇਹੋ ਜਿਹਾ ਹੌਲੀ ਹੌਲੀ ਇਹ ਵੀ ਖਤਮ ਹੋ ਜਾਊਗਾ।
ਹਾਂ, ਹੂੰ ਪਰ ਇਦਾਂ ਕਾਹਤੋਂ? ਹੂੰ ਲੋਕ ਤੱਥ ਹਾਂ ਜੀ। ਹੂੰ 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 ਪਰ ਇਹ ਇਕੱਲਾ ਤੁਹਾਡੇ ਤੇ ਨਹੀਂ, ਅਸੀਂ ਰੇਡੀਓ ਪ੍ਰੋਗਰਾਮ ਕਰਦੇ ਹਾਂ, ਜਦੋਂ ਅਸੀਂ ਵੀ ਸ਼ੋਅ ਤੇ ਆ ਨਾ ਕਿਤੇ ਗਾਣਾ ਲਾ ਦਈਦਾ, ਵੈਸੇ ਕਿਸੇ ਵੀ ਕਲਾਕਾਰ ਦਾ, ਮੰਨ ਲਓ ਤੁਹਾਡਾ ਹੀ ਲਾ ਦਿੱਤਾ, ਉਹ ਕਹਿਣਾ ਯਾਰ ਸੋਢੀ ਇਹ ਕਿਹਦੇ ਲਈ ਲਾਇਆ, ਹਨਾ? ਇਹ ਪਤਾ ਨਹੀਂ ਕਾਹਤੋਂ ਸਾਡੇ ਲੋਕਾਂ ਦੇ ਦਿਮਾਗ 'ਚ ਆ ਜਾਂਦਾ, ਹਨਾ।
ਬ- ਬਸ ਏਦਾਂ ਹੀ ਹੁੰਦਾ।
ਹਾਂ
ਮੈਨੂੰ ਵੀ ਬਹੁਤ, ਮੈਂ ਕਹਿੰਦੀ ਓਕੇ, ਪਹਿਲਾਂ ਮੈਂ ਧਿਆਨ ਮੈਨੂੰ ਕਹਿੰਦੇ ਵੀ ਕਿਉਂ ਕਹਿੰਦੇ ਆ ਇੱਦਾਂ, ਮੈਂ ਸੌਖੇ ਆਪਾਂ ਕਿਹਨੂੰ ਕਿਹਨੂੰ ਕਰ ਲਾਂਗੇ, ਤੁਸੀਂ ਆਪਣਾ ਕੰਮ ਹਨਾ, ਵੀ ਚਲੋ ਠੀਕ ਹੈ, ਇਹਨਾਂ ਨੇ ਵੀ ਖੁਸ਼ ਹੋਣਾ, ਜਿਨ੍ਹਾਂ ਨੇ ਇਹ ਕੁਛ ਬੋਲ ਕੇ ਖੁਸ਼ ਹੋਣਾ, ਉਹ ਉੱਦਾਂ ਖੁਸ਼ ਹੋ ਜਾਣਾ, ਉਹ ਪਰਮਾਤਮਾ ਨੂੰ ਪਤਾ ਆ।
ਹੂੰ। ਆ ਕਿਹਨੂੰ ਕਿਹਨੂੰ ਸਮਝਾਵਾਂਗੇ। ਹਾਂ। ਆਈ ਨਾ। ਹਾਂ। ਹਾਂ।
ਆਪਾਂ ਤਾਂ ਹੁਣ ਮੈਂ ਚੁੱਪ, ਮੈਂ ਕੇਅਰ ਨਹੀਂ ਕਰਦੀ। ਪਹਿਲਾਂ ਮੈਂ ਟੈਨਸ਼ਨ ਬਹੁਤ ਲੈ ਲੈਂਦੀ ਸੀ ਇਹਨਾਂ ਚੀਜ਼ਾਂ ਦੀ, ਪਰ ਨਹੀਂ, ਇਹ ਵੀ ਇੱਕ ਦੌਰ ਹੈ।
ਹਾਂ। ਹਾਂ। ਪਰ ਮੈਂ ਇੱਕ ਜ਼ਰੂਰ ਦੇਖਿਆ, ਖਾਸ ਤੌਰ ਤੇ ਤੁਹਾਨੂੰ ਲੈ ਕੇ ਗੱਲ ਕਰਾਂ, ਇਹ ਕੋਈ ਮਸਕੇ ਵਾਲੀ ਗੱਲ ਨਹੀਂ, ਜਿੰਨਾ ਤੁਹਾਨੂੰ ਲੇਡੀਜ਼ ਵੱਲੋਂ, ਮਾਮਾ ਵੱਲੋਂ ਰਿਸਪੌਂਸ ਮਿਲਿਆ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਦੇ ਹਿੱਸੇ ਨਾ ਆਇਆ ਹੋਊ।
ਮੈਂ ਸੱਚੀ ਕਹਿੰਦੀ ਹਾਂ ਭਾਜੀ ਕਿ ਪਤਾ ਨਹੀਂ ਮੇਰੀ, ਮੈਂ ਇਮੋਸ਼ਨਲ ਹੋ ਜਾਂਦੀ ਹਾਂ।
ਹਾਂ
ਮੈਂ ਕੈਨੇਡਾ ਵੀ ਆਈ ਹਾਂ ਜਿਸ ਦਿਨ ਫਸਟ ਮੇਰਾ ਸ਼ੋਅ ਸੀ, ਤੇ ਚਾਹੇ ਉਹ ਬ- ਬਜ਼ੁਰਗ ਮਾਵਾਂ ਸੀਗੀਆਂ ਜਾਂ ਲੇਡੀ ਸੀ, ਉਹ ਉਹ ਪਤਾ ਨਹੀਂ ਉਹ ਮੈਨੂੰ ਮੈਨੂੰ ਗਲ ਨਾਲ ਲਾ ਕੇ ਤੇ ਹਨਾ ਇੰਨੀਆਂ ਇਮੋਸ਼ਨਲ ਹੁੰਦੀਆਂ ਸੀਗੀਆਂ।
ਜੀ। ਹਾਂ, ਕਲਾ ਵਿੱਚ ਲੈ ਕੇ ਜਿਵੇਂ ਹਨਾ। ਹਾਂ। ਹੂੰ।
ਪਰ ਮੈਨੂੰ ਹਮੇਸ਼ਾ ਇਹੀ ਕਹਿੰਦੀਆਂ ਸੀ ਕਿ ਤੂੰ ਸਟਰੋਂਗ ਹੈ ਨਾ, ਤੇਰੇ ਵੱਲ ਦੇਖ ਕੇ ਅਸੀਂ ਵੀ ਸਟਰੋਂਗ ਹੋਈਆਂ।
ਹੂੰ।
ਕਈਆਂ ਨੇ ਮੈਨੂੰ ਏਦਾਂ ਕਿਹਾ ਹਨਾ।
ਸਹੀ ਗੱਲ ਹੈ, ਮੈਸੇਜ ਮਿਲਦਾ ਇਹ ਵੀ ਇੱਕ।
ਸੋ ਉਹ ਮੇਰੇ ਲਈ ਵਧੀਆ ਗੱਲ ਸੀ, ਕਿਤੇ ਨਾ ਕਿਤੇ ਮੈਂ ਹੋਰ ਕੌਨਫੀਡੈਂਸ then strong ਸੀ।
ਹਾਂ। ਹਾਂ। ਹੂੰ।
ਸੋ ਮੇਰੇ ਲਈ ਵਧੀਆ ਗੱਲ ਸੀ ਕਿ ਮੈਨੂੰ ਇਹ ਕਹਿ ਰਹੇ, ਕਹਿੰਦੇ ਤੈਨੂੰ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਤੂੰ ਸਟਰੋਂਗ ਆ ਤੇ ਅਸੀਂ ਵੀ ਸਟਰੋਂਗ ਹੋਈਆਂ।
ਹੂੰ। ਹੂੰ।
ਬਹੁਤ ਹਰ ਕਿਸੇ ਦੀ ਆਪਣੀ ਆਪਣੀ ਜਰਨੀ ਹੁੰਦੀ ਆ, ਕਹਾਣੀ ਹੁੰਦੀ ਆ।
ਹੂੰ। ਹੂੰ। ਹੂੰ।
ਸੋ ਮੈਨੂੰ ਵਧੀਆ ਲੱਗਿਆ ਤੇ ਮੈਨੂੰ ਸੱਚੀ ਏਦਾਂ ਮਿਲਦੀਆਂ ਨੇ ਨਾ, ਏਦਾਂ ਪਹਿਲਾਂ ਨਹੀਂ ਹੁੰਦਾ ਸੀ, ਹੁਣ ਬਹੁਤ
ਹੂੰ। ਹੂੰ। ਆਈ ਨੋ। ਹਾਂ, ਤੇ ਦੋ ਬੋਲ, ਚਲੋ ਵਧੀਆ, ਗੁੱਡ ਹੈ ਜੀ।
ਵਧੀਆ ਲੱਗਦਾ ਬਹੁਤ।
ਤੇ ਦੋ ਬੋਲ ਹੋ ਜਾਣ ਦੋ ਅਗਲੇ।
ਹਾਂਜੀ। ਹੋ ਗੁੱਡੀ ਚਾੜ੍ਹਦੇ ਤੋਂ ਯਾਰ ਬੇਲੀ ਬਣਦੇ ਬੜੇ, ਔਖੇ ਟਾਈਮ ਨਾਲ ਕੋਈ ਟਾਵਾਂ ਹੀ ਖੜੇ। ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਪਾਲੇ, ਅਸਲੇ ਦੀ ਹਿੱਕਾਂ ਵਿੱਚ ਵੱਜ ਜਾਂਦੀਆਂ ਜੀ ਬੰਦੇ ਦੋਗਲੇ।
ਹੂੰ।
ਦੋਗਲੇ ਮੁਸੀਬਤਾਂ 'ਚ ਭੱਜ ਜਾਂਦੀਆਂ ਜੀ ਬੰਦੇ ਦੋਗਲੇ, ਦੋਗਲੇ ਮੁਸੀਬਤਾਂ 'ਚ ਭੱਜ ਜਾਂਦੀਆਂ ਜੀ ਬੰਦੇ ਦੋਗਲੇ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਹੂੰ, thank you.
ਕਈ ਵਾਰੀ ਕਈ ਗਾਣਿਆਂ ਤੋਂ ਬਾਅਦ ਚ ਜਿਵੇਂ ਹੁਣ ਤੁਸੀਂ ਦੋ ਬੋਲ ਸੁਣਾਏ, ਫਿਰ ਬੰਦਾ ਸੋਚਦਾ ਹੁਣ ਅਗਲੀ ਗੱਲ ਕਿਹੜੀ ਕਰੀਏ,
ਅਗਲੀ ਗੱਲ ਗੱਲਾਂ ਬਸ ਜਿਹੜੇ ਲੋਕ ਤੱਥ ਤਾਂ ਇਹੀ ਗੱਲਾਂ ਹੁੰਦੀਆਂ ਨੇ, ਸੱਚੀਆਂ ਗੱਲਾਂ।
ਹਨਾ? ਹੂੰ। ਹੂੰ।
ਤਾਂ ਮੈਨੂੰ ਲੱਗਦਾ ਪਿੱਛੇ ਵੀ ਕੋਈ ਵੀ ਲੋਕ ਤੱਥ ਇਹੋ ਜਿਹੀਆਂ ਤਾਂ ਗੱਲਾਂ ਹੁੰਦੀਆਂ ਹੀ ਆ, ਉਹਦੇ ਤੋਂ ਬਿਨਾਂ ਲੋਕ ਤੱਥ ਹੀ ਨਹੀਂ ਹੈਗਾ ਮੈਨੂੰ ਲੱਗਦਾ।
ਹਾਂ, ਪਹਿਲਾਂ ਵੀ ਆਪਾਂ ਸੁਣਦੇ ਰਹੇ, ਪਹਿਲਾਂ ਵੀ ਸੁਣਦੇ ਰਹੇ ਆਪਾਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ।
ਹਾਂਜੀ ਹਾਂਜੀ ਬਿਲਕੁਲ।
ਔਰ ਖਾਸ ਤੌਰ ਤੇ ਹੁਣ ਅੱਗੇ ਫਿਊਚਰ ਨੂੰ ਲੈ ਕੇ ਜਿਹੜਾ ਆਉਣ ਵਾਲੀਆਂ ਕਿਹੜੀਆਂ ਪਲੈਨਿੰਗ ਤੁਹਾਡੀਆਂ ਕੋਈ ਗਾਣਿਆਂ ਨੂੰ?
ਪਲੈਨਿੰਗ ਬਹੁਤ, ਯਾਨੀ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਪੰਜਾਬੀ ਮੂਵੀ 'ਚ ਵੀ, ਸੋ then ਕਾਫੀ ਗਾਣੇ ਹੋ ਚੁੱਕੇ ਆ, ਜਿੱਦਾਂ ਲੋਕ ਤੱਥ ਸੀ ਤੇ ਜਾਂ ਹੋਰ ਥੋੜੇ ਜਿਹੇ ਰੋਮਾਂਟਿਕ Song ਵੀ ਹੋਏ ਹੋਏ ਨੇ, ਉਹ ਅਸੀਂ ਹੌਲੀ ਹੌਲੀ ਸਰੋਤਿਆਂ ਦੇ ਰੂਬਰੂ ਕਰੀ ਜਾਣੇ।
ਹਾਂ ਜੀ। ਹੂੰ। ਰੋਜੀ ਆਪਣੇ ਤੇ ਗਾਣੇ ਸੁਣਦੀ ਸੁਣਦੀ ਹੈ, ਗੁਣਗੁਣਾਉਂਦੀ ਹੈ।
ਹੂੰ
ਵੈਸੇ ਜਦੋਂ ਕਿਤੇ ਇਕੱਲੇ ਹੁੰਨੇ ਜਾਂ ਵਧੀਆ ਮਾਹੌਲ ਦੇ ਵਿੱਚ, ਤੇ ਉਦੋਂ ਫਿਰ ਕਿੱਦਾਂ ਕਦੇ ਗਾਣੇ ਜਾਂ ਕਿਹੜੇ ਕਲਾਕਾਰ ਨੂੰ ਸੁਣਨਾ ਪਸੰਦ ਕਰਦੇ?
ਮੈਂ ਦੱਸਾਂ, ਮੈਂ ਗੁਲਾਮ ਅਲੀ ਜੀ ਦੇ ਸੁਣਦੀ ਹੁੰਦੀ ਹਾਂ Song ਤੇ ਗਜ਼ਲ ਸੁਣਦੀ ਹੁੰਦੀ ਹਾਂ ਉਹਨਾਂ ਦੀਆਂ, ਤੇ ਜਾਂ ਨੁਸਰਤ ਫਤਿਹ ਅਲੀ ਖਾਨ ਜੀ ਹੋ ਗਏ ਉਹ, ਤੇ ਸਤਿੰਦਰ ਸਰਤਾਜ ਵੀਰ ਉਹਨਾਂ ਦੇ।
ਠੀਕ ਹੈ। ਠੀਕ ਹੈ। ਕਿਆ ਬਾਤ। ਹੂੰ ਹੂੰ। ਠੀਕ ਠੀਕ। ਔਰ ਕਦੀ ਕੋਈ ਕਿਸੇ ਦਾ ਇਦਾਂ ਵੈਸੇ ਆਡੀਅੰਸ ਵੱਲੋਂ, ਜਿਵੇਂ ਸੁਰਿੰਦਰ ਕੌਰ ਹੋ ਗਈ ਜਾਂ ਨਰਿੰਦਰ ਬੀਬਾ, ਕਿਸੇ ਕਿਸੇ ਪੁਰਾਣੇ ਪੁਰਾਣੇ ਤੋਂ ਪੁਰਾਣੇ ਗਾਣੇ ਦੀ ਵੀ ਕਦੀ ਫਰਮਾਇਸ਼ ਜਾਂ ਕਦੀ ਸਟੇਜ ਤੇ ਗੁਣਗੁਣਾਇਆ ਤੁਸੀਂ ਕਿ ਨਹੀਂ?
ਨਹੀਂ, ਅਕੋਰਡਿੰਗ ਟੂ ਕਈ ਵਾਰੀ ਆਪਾਂ ਮਾਹੌਲ ਦੇਖ ਲੈਂਦੇ ਆ ਕਿੱਦਾਂ ਦਾ।
ਜਿਵੇਂ ਬੋਲੀਆਂ ਟੈਪ ਲਾ ਲਓ ਜਾਂ ਹਨਾ ਸਤਾਈ ਸੁਣਾਤਾ ਥੋੜਾ।
ਹਾਂਜੀ ਹਾਂ, ਜਿੱਦਾਂ ਗਾਣਾ ਬਹੁਤ ਕੁੜੀਆਂ ਬਹੁਤ ਖੁਸ਼ ਹੁੰਦੀਆਂ। ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਗੜਵਾ। ਔਰ ਖਾਸ ਤੌਰ ਤੇ ਜਿਹੜਾ ਆਪਣੀ ਇੰਟਰਵਿਊ ਦੇਖ ਰਿਹਾ, ਜਿੰਨੇ ਵੀ ਸਾਡੇ ਦਰਸ਼ਕ ਆ, ਸਾਡੇ ਸਰੋਤੇ ਤੁਹਾਡੀ ਗੱਲਬਾਤ ਨੂੰ ਪਸੰਦ ਕਰਦੇ, ਆਪਣੀ ਗੱਲਬਾਤ ਨੂੰ, ਔਰ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਬੱਚੀਆਂ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੀਆਂ, ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਇਹੀ ਕਹੂੰਗੀ ਕਿ ਆਪਣੇ ਦਮ ਤੇ ਆਓ, ਸਟਰੋਂਗ ਬਣੋ, ਕਿਉਂਕਿ ਮੁੰਡੇ ਕੁੜੀਆਂ 'ਚ ਮੈਨੂੰ ਨਾ ਹਮੇਸ਼ਾ ਇਹ ਸੁਣੋ, ਤੂੰ ਕੁੜੀਆਂ ਤੂੰ ਆ ਨਹੀਂ, ਮੈਂ ਬਹੁਤ ਸੁਣਿਆ, ਮੈਂ ਬਹੁਤ ਸੁਣਿਆ, ਤੂੰ ਕੁੜੀਆਂ ਤੂੰ ਆ ਤੂੰ ਕੁੜੀਆਂ, ਪਰ ਨੋ, ਪਰਮਾਤਮਾ ਨੇ ਇਨਸਾਨ ਬਣਾਇਆ ਸਾਨੂੰ, ਠੀਕ ਹੈ ਕਿ ਅਸੀਂ ਜੇ ਕੁੜੀਆਂ ਤਾਂ ਕੁੜੀਆਂ ਕੀ ਨਹੀਂ ਕਰ ਸਕਦੀਆਂ, ਕੁੜੀਆਂ ਨੇ ਵੀ ਹਰ ਖੇਤਰ 'ਚ ਮੱਲਾਂ ਮਾਰੀਆਂ ਹਨਾ।
ਹੂੰ ਹੂੰ ਪਰ ਇਹ ਕਾਹਤੋਂ ਪਹਿਲਾਂ ਤੋਂ ਹਨਾ? ਹੂੰ ਹੂੰ ਆਈ ਹੂੰ ਆਏ ਮੱਲਾਂ ਮਾਰੀਆਂ।
ਸੋ ਪਰ ਆਪਣੇ ਦਮ ਤੇ ਆਓ, ਕਦੀ ਵੀ ਇਮੋਸ਼ਨਲ ਨਾ ਹੋਈਓ। ਬਸ ਮੈਂ ਤਾਂ ਇਹ ਕਹੂੰਗੀ ਕਿ ਵੀਰੇ ਅਸੀਂ ਇਮੋਸ਼ਨਲ ਹੋ ਕੇ ਨਾ
ਹੂੰ ਹੂੰ
ਬਹੁਤ ਕੁਛ ਆ ਜਿਹੜੀ ਸਾਡੀ ਚੀਜ਼ ਕਈ ਵਾਰੀ ਸਾਹਮਣੇ ਹੁੰਦੀ ਅਸੀਂ ਉਹਨੂੰ ਅਣਦੇਖਾ ਕਰ ਲੈਂਦੇ ਹਾਂ ਹਨਾ, ਪਰ ਨਹੀਂ, ਦਿਮਾਗ ਤੋਂ, ਦਿਲ ਤੋਂ ਨਹੀਂ, ਦਿਮਾਗ ਤੋਂ ਇੱਥੋਂ ਕੰਮ ਲਓ, ਮੈਂ ਇਹ ਕਹੂੰਗੀ।
ਆਈ ਨੂੰ ਹੂੰ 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 ਦਿਲ ਤੋਂ ਬੰਦਾ ਧੋਖਾ ਖਾਂਦਾ
ਯਾ ਕਈ ਵਾਰੀ ਤੁਹਾਨੂੰ ਇਹ ਆਪਾਂ ਇਮਾਨਦਾਰੀ ਨਾਲ ਨਹੀਂ ਰੱਖ ਲੈਂਦੇ ਜ਼ਿਆਦਾ, ਪਰ ਮੈਨੂੰ ਲੱਗਦਾ ਜੇ ਤੁਸੀਂ ਜ਼ਿਆਦਾ ਚੰਗੇ ਬਣਦੇ ਆ ਨਾ, ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਬਹੁਤ ਧੋਖਾ ਦਿੰਦੇ।
ਹੋ ਜਾਂਦਾ। ਆਈ ਨੂੰ ਆਈ ਨੂੰ ਹਾਂ ਹਾਂਜੀ ਆਈ ਨੂੰ। ਕਈ ਵਾਰੀ ਕਈ ਚੰਗੇ ਬਣਨ ਦਾ ਵੀ ਡਰਾਮਾ ਕਰਦੇ ਹਨਾ।
ਉਹ ਤਾਂ ਕਰਦੇ ਪਰਮਾਤਮਾ ਜਾਣੀ ਜਾਣਾ, ਲੇਕਿਨ ਜ਼ਿਆਦਾ ਚੰਗੇ ਬਣਨਾ ਵੀ ਨੁਕਸਾਨ ਹੈ।
ਹਾਂ ਹੂੰ ਸਹੀ ਗੱਲ, ਉਹ ਵੀ ਕਿਤੇ ਨਾ ਕਿਤੇ ਨੁਕਸਾਨ ਹੁੰਦਾ।
ਹਾਂਜੀ ਬਿਲਕੁਲ ਹੁੰਦਾ, ਹੰਡਰਡ ਪਰਸੈਂਟ ਟੈਨ ਹੁੰਦਾ।
ਹਾਂ, ਔਰ ਜਾਣ ਤੋਂ ਪਹਿਲਾਂ ਕੋਈ ਆਪਣਾ ਮਨਪਸੰਦੀਦਾ ਕੋਈ ਵੀ ਗੀਤ ਸੁਣਾਉਣਾ ਚਾਹੁੰਦੇ ਹੋ?
ਮੇਰਾ Song ਆ ਰਿਹਾ ਜੀ ਸ਼ਾਮਲਾਟ, ਹਾਲੇ ਰਿਲੀਜ਼ ਨਹੀਂ ਹੋਇਆ ਉਹ ਤੇ, ਲੇਕਿਨ ਉਹਨੂੰ ਜੇ ਮੈਂ ਕਹਾਂ ਕਿ ਉਹ ਪ੍ਰੋਗਰਾਮਾਂ ਤੇ ਮੈਨੂੰ ਉਹਦੀ ਫਰਮਾਇਸ਼ ਬਹੁਤ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹ ਮੈਂ ਸੋਸ਼ਲ ਮੀਡੀਆ ਜਿਹੜਾ ਆਪਣਾ ਸਾਰਾ ਉਹਨਾਂ ਦਾ ਧੰਨਵਾਦ ਕਰੂੰਗੀ ਜਿਨ੍ਹਾਂ ਨੇ ਹਨਾ, ਕਿਉਂਕਿ ਤਾਂ ਹੀ ਸਰੋਤਿਆਂ ਦੇ ਤੱਕ ਪਹੁੰਚਿਆ ਉਹ।
ਠੀਕ ਹੈ
ਮੈਂ ਉਹਦੀਆਂ ਲਾਈਨਾਂ ਸੁਣਾਉਂਗੀ ਤੁਹਾਨੂੰ।
ਜੀ।
ਹੋ ਕਾਹਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਕਾਹਦਾ ਉਹ ਪੰਚਾਇਤੀ ਗੱਲ ਖਰੀ ਨਾ ਕਰੇ, ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ, ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ, ਆ ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ, ਕੋਈ ਵੱਢ ਕੇ ਨੀ ਵੱਟਾ ਲਾਟ ਸਾਬ ਬਣਦਾ, ਆ ਸ਼ਾਮਲਾਟ ਦੱਬ ਕੇ ਨਾ ਪੈਣ ਪੂਰੀਆਂ, ਕੋਈ ਵੱਢ ਕੇ ਨੀ ਵੱਟਾ ਲਾਟ ਸਾਬ ਬਣਦਾ, ਸ਼ਾਮਲਾਟ ਦੱਬ ਕੇ ਨਾ ਪੈਣ ਪੂਰੀਆਂ, ਮੈਂ ਕਿਹਾ ਪੈਣ ਪੂਰੀਆਂ, ਓ ਮੈਂ ਕਿਹਾ ਪੈਣ ਪੂਰੀਆਂ।
ਹੂੰ ਕਿਆ ਬਾਤ, ਓਹੋ ਕਿਆ ਬਾਤ, ਹੂੰ ਬਹੁਤ ਵਧੀਆ ਰੋਜੀ ਜੀ, ਬਹੁਤ ਵਧੀਆ। ਔਰ ਗਾਇਕੀ ਦੇ ਨਾਲ ਨਾਲ ਹੋਰ ਕਿਹੜੇ ਸ਼ੌਂਕ?
Thank you ਭਾਜੀ, thank you. ਸ਼ੌਂਕ ਕੁਕਿੰਗ ਕਰਨ ਦਾ ਸ਼ੌਂਕ ਹੈ ਮੈਨੂੰ।
ਹੂੰ
ਜਦੋਂ ਟਾਈਮ ਮਿਲੇ ਤਾਂ ਕਦੀ ਮੈਂ ਕੁਕਿੰਗ ਕਰਦੀ ਹਾਂ।
ਹੂੰ
then music, ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਨੂੰ ਗਜ਼ਲ ਸੁਣਨੀਆਂ ਬਹੁਤ ਵਧੀਆ ਲੱਗਦੀਆਂ, ਉਹ ਸਕੂਨ ਦਿੰਦੀਆਂ ਕਿਤੇ ਨਾ ਕਿਤੇ ਤੁਹਾਨੂੰ।
ਹੂੰ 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 ਹੂੰ
ਸੋ
ਜਿਵੇਂ ਲੌਂਗ ਡਰਾਈਵ ਤੇ ਜਾਣਾ ਪਸੰਦ ਕਰਦੇ ਕਿ ਨਹੀਂ?
ਹਾਂ, ਕਰਦੀ ਹਾਂ, ਕਰਦੀ ਹਾਂ।
ਹਾਂ, ਕਿਉਂਕਿ ਮੈਂ ਕਿਹਾ ਉਹ ਵੀ ਕਈ ਵਾਰੀ ਹੁੰਦਾ ਹਨਾ ਵੀ ਕਿਤੇ ਨਾ ਕਿਤੇ ਲੌਂਗ।
ਹਾਂ, ਮੈਨੂੰ ਪਤਾ ਨਹੀਂ ਕਿਉਂ ਮੈਨੂੰ ਮੈਨੂੰ ਕਿਤੇ ਸ਼ਾਂਤ ਜਿਹੀ ਜਗ੍ਹਾ ਤੇ ਰਹਿਣਾ ਪਸੰਦ ਆ, ਵੀ ਬਸ ਇੱਥੇ ਟਾਈਮ ਸਪੈਂਡ ਕਰਾਂ ਹੁਣ ਸ਼ਾਂਤ, ਕੋਈ ਰੌਲਾ ਨਾ ਹੋਵੇ ਕੋਲ, ਬੈਠਣਾ ਪਸੰਦ ਉੱਥੇ ਮੈਨੂੰ।
ਹੂੰ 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 ਪ੍ਰੋਗਰਾਮ ਤੋਂ ਬਾਅਦ ਚ ਸਮਾਂ ਮਿਲ ਜਾਂਦਾ ਕਈ ਵਾਰੀ, ਜਦੋਂ ਪ੍ਰੋਗਰਾਮ ਫਿਨਿਸ਼ ਕਰਕੇ ਆਉਂਦੇ, ਚਾਹੇ ਪੰਜਾਬ ਦੀ ਗੱਲ ਕਰੀਏ ਚਾਹੇ ਇੱਥੇ, ਜਦੋਂ ਕੋਈ ਮੇਲਾ ਹੁੰਦਾ ਫਿਰ ਬਾਅਦ ਚ ਬੰਦਾ ਸੋਚਦਾ ਹਨਾ।
ਬਿਜ਼ੀ, ਬਹੁਤ ਬਿਜ਼ੀ, ਬਹੁਤ ਬਿਜ਼ੀ, ਮੇਰਾ ਤਾਂ ਪੁੱਛਣਾ ਤੁਸੀਂ, ਪਰ ਇਹ ਵੀ ਟਾਈਮ ਪਰਮਾਤਮਾ ਨੇ ਲਿਆਂਦਾ, ਉਹਦਾ ਧੰਨਵਾਦ ਸੱਚੇ, ਸ਼ੁਕਰ ਸ਼ੁਕਰਾਨਾ ਆ ਉਹਦਾ।
ਹਾਂ ਹਾਂ, ਸਹੀ ਗੱਲ ਹੈ। ਹਾਂ, ਸ਼ੁਕਰ ਕਰੀਏ।
ਚਲੋ ਕੋਈ ਨਾ, ਥਕਾਵਟ ਤਾਂ ਹੁੰਦੀ ਹੋਈ ਹੈ, ਪਰ ਇਹ ਸਰੋਤਿਆਂ ਦਾ ਪਿਆਰ ਆ, ਜਦੋਂ ਸਟੇਜ ਤੇ ਚੜ੍ਹੀਦਾ ਉਹ ਥਕਾਵਟ ਲੱਥ ਜਾਂਦੀ।
ਹੂੰ ਹੂੰ ਉਹੀ ਮੈਂ ਕਹਿਣ ਲੱਗਾ ਸੀ, ਜਿੰਨੇ ਮਰਜ਼ੀ ਕੋਈ ਸਟ੍ਰੈਸ ਹੋਵੇ, ਢਿੱਲੇ ਮੱਠੇ ਹੋਈਏ, ਕੋਈ ਵੀ ਪ੍ਰੋਬਲਮ ਹੋਵੇ, ਜਿਵੇਂ ਆਪਾਂ ਰੇਡੀਓ ਸ਼ੋਅ ਤੇ ਵੀ ਉਦਣ ਗੱਲ ਕਰਦੇ ਸੀ, ਜਦੋਂ ਸਟੇਜ ਤੇ ਆ ਜਾਂਦੇ ਹੋ ਤੁਸੀਂ, ਉਦੋਂ ਜਿਹੜੇ ਤੁਹਾਡੀ ਟੀਮ ਆ ਜਿਹੜੀ ਬੈਕ ਤੇ ਆ, ਮਜੀਸ਼ੀਅਨਾਂ ਦੀ ਗੱਲ ਕਰਾਂ, ਫਰੰਟ ਤੇ ਬੈਠੇ ਜਿਹੜੇ ਪਰਿਵਾਰ ਆ, ਆਡੀਅੰਸ ਆ, ਉਹ ਜਦੋਂ ਪਿਆਰ ਦਿੰਦੀ ਤੇ ਫਿਰ ਬੰਦਾ ਸਾਰਾ ਕੁਝ ਭੁੱਲ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭੁੱਲ ਜਾਂਦਾ ਭਾਜੀ। ਮੇਰੇ ਕੋਲ ਪਿੱਛੇ ਜੇ ਮੇਲੇ ਰੈਗੂਲਰ ਸੀ, ਦੋ ਦੋ ਵੀ ਸੀਗੇ ਮੇਰੇ ਕੋਲ ਹਨਾ, ਤੇ ਮੈਨੂੰ ਇਹ ਸੀ ਹਾਏ ਮੈਂ ਕਰ ਲੂੰਗੀ, ਤੇ ਮੇਰੇ ਜਿਹੜੇ ਪਿੱਛੇ ਮੇਰੇ ਭਰਾ ਮਜੀਸ਼ੀਅਨ, ਉਹ ਕਹਿੰਦੇ ਭੈਣੇ ਡਰ ਨਾ ਕਰ, ਚੱਲ ਤੂੰ ਹਨਾ।
ਹੂੰ ਹੂੰ
ਇਹ ਇਹ ਜਿਹੜੀਆਂ ਆਪਣੀਆਂ ਸੱਜੀਆਂ ਖੱਬੀਆਂ ਬਾਹਾਂ, ਇਹ ਜਿਹੜੇ ਹੌਸਲੇ ਨਾ, ਕੁਛ ਵੀ ਨਹੀਂ, ਚਲੋ ਤੁਸੀਂ ਤੁਸੀਂ ਕਰ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿੱਥੇ ਗਏ ਦੋ ਢਾਈ ਘੰਟੇ ਸਟੇਜ, ਤੁਸੀਂ ਕਾਹਤੋਂ ਡਰੀ ਜਾਂਦੇ ਹਨਾ।
ਆਪਾਂ ਨਾਲ ਸੱਜੀਆਂ ਖੱਬੀਆਂ ਬਾਵਾਂ। ਹਾਂਜੀ ਹਾਂਜੀ। ਹੂੰ ਆਹ ਆਹ ਵੀ ਇੱਦਾਂ ਇੱਦਾਂ ਹੋ ਜਾਣਾ। ਹਾਂ ਹਾਂਜੀ।
ਆਹ ਜਿਹੜਾ ਹੌਸਲਾ ਤਾਂ ਸੱਚੀ ਮੈਂ ਦੋ ਦੋ ਪ੍ਰੋਗਰਾਮ ਵੀ ਹੁਣ ਲਾਏ ਪਿੱਛੇ ਮੇਲੇ, ਤੇ ਸੱਚੀ ਪਤਾ ਹੀ ਨਹੀਂ ਲੱਗਿਆ ਕਿੱਦਾਂ ਹੋ ਗਿਆ ਸਾਰਾ।
ਹੂੰ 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 ਪ੍ਰੋਗਰਾਮਾਂ ਦੀ ਫਿਰ ਬੁਕਿੰਗ ਬ੍ਰਦਰ ਕਰਦੇ ਜਾਂ ਮੈਨੇਜਰ ਕੋਈ?
ਮੇਰੇ ਬ੍ਰਦਰ ਵੀ ਹੈ, ਮੈਨੇਜਰ ਵੀ ਹੈ ਸਾਡੇ ਰੱਖੇ ਹਨਾ, ਤੇ ਉਹ ਸਾਰੇ ਕਰਦੇ ਆ।
ਹਾਂ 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 ਠੀਕ ਹੈ, ਚਲੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਹੋਰ ਵੀ ਤਰੱਕੀਆਂ ਮਾਣੋ।
Thank
ਪਰ ਕਿਤੇ ਨਾ ਕਿਤੇ ਰੋਜੀ ਜੀ ਇਹ ਵੀ ਹੁੰਦਾ, ਜਿਵੇਂ ਮੈਂ ਪਹਿਲਾਂ ਵੀ ਕਈ ਕਲਾਕਾਰਾਂ ਨਾਲ ਛੋਟੇ ਹੁੰਦੇ ਵੀ ਮਿਲਦੇ ਰਹੇ, ਮਾਣਕ ਸਾਹਿਬ ਨਾਲ ਵੀ ਜਾਂ ਹੋਰਾਂ ਨਾਲ ਵੀ, ਕਿਤੇ ਨਾ ਕਿਤੇ ਕਈ ਵਾਰੀ ਇਹ ਵੀ ਹੁੰਦਾ ਕੋਈ ਮੇਲੇ ਤੇ ਜਾਂ ਕਿਸੇ ਪ੍ਰੋਗਰਾਮ ਤੇ ਤੁਹਾਨੂੰ ਬੁਲਾਉਣਾ ਚਾਹਵੇ, ਪਰ ਜਿੰਨਾ ਮੈਂ ਇਹ ਨਹੀਂ ਕਹਾਂਗਾ ਕਿ ਕਿੰਨੇ ਪੈਸੇ ਤੁਸੀਂ ਲੈਂਦੇ ਹੋ, ਅਗਲੇ ਕੋਲ ਓਨਾ ਬਜਟ ਨਾ ਹੋਵੇ ਤੇ ਕਿਤੇ ਨਾ ਕਿਤੇ ਕੰਪਰੋਮਾਈਜ਼ ਬੰਦਾ ਕਰ ਲੈਂਦਾ। ਮਾਣਕ ਸਾਹਿਬ ਜਿੱਦਾਂ ਪਹਿਲੇ ਕਲਾਕਾਰ ਇੱਦਾਂ ਕਰ ਲੈਂਦੇ ਹੁੰਦੇ ਸੀ ਵੀ ਯਾਰ ਜੇ ਇੰਨੇ ਮਾਣ ਨਾਲ ਕਿਹਾ। ਇੱਕ ਵਾਰੀ ਇੱਦਾਂ ਹੀ ਸੀ, ਮਾਣਕ ਸਾਹਿਬ ਨੇ ਕਿਸੇ ਨੇ ਕੋਈ ਬੁਕਿੰਗ ਕਰਵਾਉਣੀ ਸੀ, ਉਹ ਕਹਿੰਦੇ ਬਈ ਮੈਨੂੰ ਕਾਹਤੋਂ ਸੱਦਣਾ ਸੀ, ਇੰਨੇ ਦੀ ਕੋਈ ਲਵੇਰੀ ਲੈ ਲੈਂਦੇ ਹੈ ਨਾ ਵੀ। ਉਹ ਕਹਿੰਦੇ ਨਹੀਂ ਮਾਣਕ ਸਾਹਿਬ ਤੁਹਾਨੂੰ ਲਵਾਉਣਾ। ਕਹਿੰਦੇ ਕੋਈ ਗੱਲ ਨਹੀਂ, ਕਿੰਨੀ ਤਰੀਕ ਦਾ ਪ੍ਰੋਗਰਾਮ? ਉਹਨਾਂ ਦੱਸਿਆ ਤਰੀਕ, ਕਹਿੰਦੇ ਚਲੋ ਇੰਨੇ ਤਿੰਨ ਤਰੀਕ ਦਾ ਪਤਾ ਨਹੀਂ ਜ਼ਿਆਦਾ, ਉਹ ਕਹਿੰਦੇ ਚਲੋ ਤਿੰਨ ਹਜ਼ਾਰ ਹੀ ਦੇ ਦਿਓ ਹੈ ਨਾ, ਵੀ ਜਾਣੀ ਕਿ ਵੱਡੇ ਲੋਕਾਂ ਦੀਆਂ।
ਹਾਂਜੀ, ਐਦਾਂ ਹੋਇਆ, ਪ੍ਰੋਗਰਾਮ ਸੀਗਾ ਇੱਕ, ਤੇ ਮੈਨੂੰ ਸਾਡਾ ਆਪਣੇ ਮੈਨੇਜਰ ਕਹਿੰਦਾ ਵੀਰਾ ਵੀ ਭੈਣ ਜੀ ਉਹ ਇੰਨੇ ਕੁ ਪੈਸੇ ਦਿੰਦੇ ਹੈਗੇ ਆ, ਮੈਂ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ ਤੇ ਉਹ ਕਹਿੰਦੇ ਸਾਡੀ ਇੱਕ ਵਾਰੀ ਗੱਲ ਕਰਾ ਦਿਓ ਰੋਜ਼ੀ ਨਾਲ, ਹਨਾ, ਵੀ ਤੁਸੀਂ ਸਾਡੀ ਉਹਦੇ ਨਾਲ ਇੱਕ ਵਾਰੀ ਗੱਲ ਕਰਾ ਦਿਓ ਤੇ ਮੈਂ ਕਾਨਫਰੰਸ 'ਚ ਉਹਨਾਂ ਨੂੰ ਲੈ ਲਾਂ।
ਹੂੰ ਹਾਂ ਹਾਂ,
ਮੈਂ ਕਿਹਾ ਚਲੋ ਠੀਕ ਹੈ ਵੀਰੇ। ਪਤਾ ਨਹੀਂ ਉਹਨਾਂ ਦੇ ਬੋਲ 'ਚ ਕੀ ਸੀਗਾ, ਬਜ਼ੁਰਗ ਸੀਗੇ ਉਹ, ਪੁੱਤਰਾ ਸਾਡੇ ਕੋਲ ਤਾਂ ਇੰਨੇ ਹੀ ਤੇ ਆਪਾਂ ਲੈ ਕੇ ਵੀ ਤੈਨੂੰ ਆਉਣਾ ਹੈ।
ਉਹੀ ਮੈਂ ਕਹਿਣ ਲੱਗਾ। ਹਾਂ, ਓਕੇ, ਹਾਂ ਹਾਂ, ਆ ਹੈ, ਹਾਂ
ਬਸ ਮੈਂ ਕਿਹਾ ਠੀਕ ਹੈ ਬਾਪੂ ਜੀ ਆ ਜਾਂਗੇ।
ਹਾਂ,
ਤੇ ਉਹਨੂੰ ਕਹਿੰਦੇ ਤੈਨੂੰ ਮੈਂ ਕਿਹਾ ਸੀ ਨਾ ਕੁੜੀ ਨੇ ਜਵਾਬ ਨਹੀਂ ਦੇਣਾ, ਤੂੰ ਹੀ ਜ਼ਿਆਦਾ ਲੱਗਾ ਹੋਇਆ ਕਰ।
ਸਹੀ ਗੱਲ ਆ, ਮੈਂ ਵੀ ਤੁਹਾਡੀ ਗੱਲਾਂ ਨਾਲ ਇਮੋਸ਼ਨਲ ਹੋ ਗਿਆ। ਇਹ ਅਸਲੀ ਕਮਾਈ ਆ ਪਿਆਰ, ਕਿ ਨਹੀਂ?
ਹਾਂ ਹਾਂ, ਆ ਆ ਕਮਾਈ, ਹਾਂ ਪੁੱਤਰਾ ਲੈ ਕੇ ਵੀ ਤੈਨੂੰ ਆਣਾ ਤੇ ਪੈਸੇ ਵੀ ਸਾਡੇ ਕੋਲ ਆ।
ਪੈਸਾ ਆਪਣੀ ਜਗ੍ਹਾ। ਹਾਂ, ਔਰ ਉੱਥੇ ਫੀਲਿੰਗ ਵੀ ਇਦਾਂ ਹੀ ਹੋਣੀ ਜਿਵੇਂ ਘਰ ਦੇ ਬੱਚੇ ਨੂੰ ਆਪਾਂ ਕਹਿੰਦਾ ਪੁੱਤ ਉੱਠ ਤੂੰ ਆ ਜਾ, ਹਨਾ?
ਘਰ ਦੇ ਬੱਚੇ, ਹਾਂ ਬਿਲਕੁਲ ਵੱਡੇ। ਮੈਨੂੰ ਅੱਜ ਵੀ ਉਹਨਾਂ ਦੀ ਆਵਾਜ਼ ਮੇਰੇ ਕੰਨਾਂ 'ਚ ਗੂੰਜਦੀ ਆ।
ਹੂੰ
ਤੇ ਪੁੱਤਰਾ ਲੈ ਕੇ ਵੀ ਆਪਾਂ ਤੈਨੂੰ ਹੀ ਆਣਾ ਤੇ ਪੈਸੇ ਸਾਡੇ ਕੋਲ ਆਈ, ਦੱਸ ਕੀ ਕਰਨਾ।
ਹੂੰ
ਮੈਂ ਕਿਹਾ ਠੀਕ ਆ ਬਾਪੂ ਜੀ।
ਹੂੰ
ਉਹ ਫਿਰ ਉਹ ਉਹਨੂੰ ਕਹਿੰਦੇ ਸਾਡੇ ਮੈਨੇਜਰ ਨੂੰ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਉਹ ਕੁੜੀ ਨਾਲ ਗੱਲ ਕਰਾਓ, ਮੰਨ ਜਾਊਗੀ।
ਹੂੰ ਹੂੰ। ਰੋਜੀ ਜੀ, ਤੁਸੀਂ ਆਪਣੇ ਇਹ ਪਿਆਰ ਹੈ।
ਇਹ ਪਿਆਰ ਆ ਇਹਨਾਂ ਦੇ ਬਣਾਏ ਆਪਾਂ ਸਾਰੇ, ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਇਹਨਾਂ ਜੇ ਇਹ ਇਹਨਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਅੱਜ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਤਾਂ ਇਹਨਾਂ ਦੀ ਬਦੌਲਤ, ਤਾਂ ਇਹਨਾਂ ਨਾਲ ਮੈਂ ਨਹੀਂ ਕਰ ਸਕਦੀ ਏਦਾਂ ਵੀ।
ਹਾਂ, ਆਏ ਨੂੰ ਆਏ ਨੂੰ, ਸਹੀ ਗੱਲ ਹੈ, ਇਹੋ ਹੀ ਹੈ। ਉਹ ਹੂੰ ਨਹੀਂ, ਆਪਾਂ ਕਰਨਾ ਵੀ ਨਹੀਂ ਆਪਾਂ, ਕਿਉਂਕਿ ਇਸੇ ਹੀ ਤਰ੍ਹਾਂ ਗਾਂਹ ਵੱਧਦੇ ਰਹਿਣਾ, ਸਾਰਾ ਕੁਝ ਖਿਆਲ ਰੱਖਣਾ, ਕਿਉਂਕਿ ਇੱਕ ਇਹ ਵੀ ਮੈਂ ਗੱਲ ਸੁਣਨ ਦੇ ਵਿੱਚ ਆਇਆ ਵੀ ਜੇ ਕਿਸੇ ਬਾਰੇ ਕਹਿੰਦੇ ਜਾਣਨਾ ਹੋਵੇ ਹਨਾ, ਉਹਦਾ ਪੁਰਾਣਾ ਸਰਕਲ ਦੇਖ ਲਓ, ਵੀ ਉਹਦਾ ਫਰੈਂਡ ਸਰਕਲ ਉਹ ਨਾਲ ਆ, ਜੇ ਤਾਂ ਉਹ ਨਾਲ ਆ ਵੀ ਇਹਦਾ ਮਤਲਬ ਉਹ ਬੰਦਾ ਬਹੁਤ ਪਾਏਦਾਰ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਫਾਇਦਾ, ਸਹੀ ਗੱਲ।
ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ, ਜਿਹੜਾ ਆਪਾਂ ਆਈਨੋ ਚੈਨਲ ਵੀ ਤੁਹਾਡਾ ਆਪਣਾ, ਤੁਸੀਂ ਵੀ ਸਾਡੇ ਆਪਣੇ ਹੋ। R P D ਚੌਵੀ ਦੇ ਜਿੰਨੇ ਵੀ ਦਰਸ਼ਕ ਆ, ਜ਼ਿੰਦਗੀ ਦੇ ਸਫ਼ਰ 'ਚੋਂ ਆਪਾਂ ਗੱਲਬਾਤ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ।
Thank you.
ਆਉਣ ਵਾਲੇ ਦਿਨਾਂ 'ਚ ਫਿਰ ਆਪਾਂ ਦੁਬਾਰਾ ਮੁਲਾਕਾਤ ਕਰਾਂਗੇ।
ਜ਼ਰੂਰ,
ਜਾਂਦੇ ਜਾਂਦੇ ਕੋਈ ਵੀ ਆਪਣੇ ਮਨਪਸੰਦੀ ਦੇ ਦੋ ਬੋਲ ਤੇ ਉਸ ਤੋਂ ਬਾਅਦ 'ਚ ਇਜਾਜ਼ਤ ਲੈਣੇ
ਬਿਲਕੁਲ ਜੀ। ਲੋਗੋ Song ਆ, ਸਾਰੇ ਲੋਕ ਤੱਥ ਹੀ ਆ, ਕਿਉਂਕਿ ਮੈਨੂੰ ਪਰਸਨਲੀ ਨਾ ਸੱਚੀਆਂ ਜਿਹੀਆਂ ਗੱਲਾਂ ਗਾਉਣੀਆਂ ਬਹੁਤ ਪਸੰਦ ਆ ਤੇ ਉਹਦੀਆਂ ਮੈਂ ਲਾਈਨਾਂ ਕਰਦੀ ਆ।
ਜੀ। ਜੀ ਜੀ, ਆਉਣ ਦੇ, ਹਾਂਜੀ ਜੀ,
ਹੋਏ ਕਰੇ ਹਾਂ ਨਾ ਪਿੰਡਾਂ 'ਚ ਸੁਣੀ ਦੱਸਦੀ ਆ ਸਾਥ, ਉਹ ਮਤਲਬ ਲਈ ਬਸ ਉੱਠਦੇ ਆ ਹੱਥ।
ਹੂੰ,
ਹੋ ਜਿਹਦੇ ਕੋਲ ਪੈਸਾ ਹੈ ਤੇ ਪਾਵਰ ਆ ਜਾਂਦੀ, ਉਹ ਲੋਕ ਮੱਲੋ ਮੱਲੀ ਫੇਰ ਉਹਦੇ ਪਿੱਛੇ ਨੱਸਦੇ। ਹੋ ਜਾਂਦਾ ਜੱਜ ਬੰਦਾ ਬੋਲ ਬਾਣੀ ਤੋਂ ਕਦੀ, ਗੱਡੀਆਂ ਦੇ ਲੋਗੋ ਨੀ ਔਕਾਤ ਦੱਸਦੇ।
ਕਿਆ ਬਾਤ,
ਹੋ ਜਾਂਦਾ ਜੱਜ ਬੰਦਾ ਬੋਲ ਬਾਣੀ ਤੋਂ ਕਦੀ, ਗੱਡੀਆਂ ਦੇ ਲੋਗੋ ਨੀ ਔਕਾਤ ਦੱਸਦੇ।
ਬਹੁਤ ਵਧੀਆ ਰੋਜੀ ਜੀ, ਬਹੁਤ ਵਧੀਆ, Thank you ਜੀ, ਤੇ ਹੁੰਦੀ ਦੁਬਾਰਾ ਮੁਲਾਕਾਤ।
Thank you ਭਾਜੀ, thank you. ਧੰਨਵਾਦ ਤੁਹਾਡਾ ਕਿ ਤੁਸੀਂ ਮੈਨੂੰ ਮੇਰੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ।
Thank you.
ਸਤਿ ਸ਼੍ਰੀ ਅਕਾਲ।
ਦਰਸ਼ਕੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਜ਼ਿੰਦਗੀ ਦੇ ਸਫ਼ਰ ਚੋਂ। ਫਿਰ ਕਿਸੇ ਨਾ ਕਿਸੇ ਫਨਕਾਰ ਕਲਾਕਾਰ ਨਾਲ ਹੁੰਦੀ ਜਾਂ ਗੀਤਕਾਰ ਨਾਲ ਮੁਲਾਕਾਤ। ਆਰ ਪੀ ਡੀ ਚੌਵੀ ਆਪਣਾ YouTube channel ਆ, ਉਸ ਨੂੰ ਸਬਸਕ੍ਰਾਈਬ ਕਰਨਾ, Facebook page ਆ ਉਸ ਨੂੰ ਤੁਸੀਂ ਲਾਈਕ ਕਰਨਾ, ਇਸੇ ਹੀ ਤਰ੍ਹਾਂ ਬਾਕੀ ਵੀ ਪ੍ਰੋਗਰਾਮਾਂ ਨੂੰ ਇੰਜੋਏ ਕਰਦੇ ਰਹਿਣਾ। ਇੱਥੇ ਤੁਸੀਂ ਆਪਣੇ SODHI NAGRA ਨੂੰ ਦਿਓ ਛੁੱਟੀਆਂ। ਸਤਿ ਸ੍ਰੀ ਅਕਾਲ।